ਪੰਜਾਬ ਸਰਕਾਰ ਦਾ ਅਹਿਮ ਮਹਿਕਮਾ ਭਾਸ਼ਾ ਵਿਭਾਗ ਪੰਜਾਬ ਇਨ੍ਹੀਂ ਦਿਨੀਂ ਪੰਥਕ ਲਿਹਾਜ਼ ਉੱਤੇ ਕਸੂਤਾ ਘਿਰਦਾ ਵਿਖਾਈ ਦੇ ਰਿਹਾ ਹੈ। ਕੀ ਸਿੱਖ ਧਰਮ ਦੀਆਂ ਮਾਨ ਮਰਿਆਦਾਵਾਂ ਦਾ ਇਹ ਮਹਿਕਮਾ ਖਿਆਲ ਨਹੀਂ ਰੱਖ ਸਕਿਆ? ਹਾਲਾਂਕਿ ਭਾਸ਼ਾ ਵਿਭਾਗ ਪੰਜਾਬ ਦਾ ਸਿੱਖ ਧਰਮ ਦੇ ਸਾਹਿਤਕ ਤੇ ਸਿਧਾਂਤਕ ਸਰੋਕਾਰਾਂ ਤੇ ਪਹਿਰਾ ਦੇਣ ਦਾ ਲੰਬਾ ਇਤਿਹਾਸ ਹੈ। ਜਦੋਂ ਕਿ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸ੍ਰੀਨਗਰ ਜੰਮੂ ਕਸ਼ਮੀਰ ਕਰਵਾਇਆ ਗਿਆ ਸਮਾਗਮ ਕਹਾਣੀ ਕੋਈ ਹੋਰ ਬਿਆਨ ਕਰ ਰਿਹਾ ਹੈ। ਉਪਜੇ ਇਸ ਮਾਹੌਲ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਕਹਿਣਾ ਹੈ ਕਿ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਨੇ। ਗੱਲ ਕੀ ਹੈ, ਕਹਾਣੀ ਕੀ ਹੈ, ਮਾਜਰਾ ਕੀ ਹੈ? ਠੰਡੀ ਵਾਦੀ ਸ੍ਰੀਨਗਰ ਤੋਂ ਜਿਹੜੀ ਗੱਲ ਸਾਹਮਣੇ ਆਈ ਹੈ ਪੰਥਕ ਲਿਹਾਜ਼ ਉੱਤੇ। ਖੈਰ, ਇਹ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਰਾਜਸੀ ਮਾਹਰ, ਸਿੱਖ ਚਿੰਤਕ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਭਾਸ਼ਾ ਵਿਭਾਗ ਪੰਜਾਬ ਜਾਂ ਮੋਟੇ ਤੌਰ ਤੇ ਕਹਿ ਲਈਏ ਕਿ ਪੰਜਾਬ ਸਰਕਾਰ ਇਨ੍ਹੀਂ ਦਿਨੀਂ ਸਿੱਖ ਹਲਕਿਆਂ ਦੇ ਵਿੱਚ ਕਾਫੀ ਚਰਚਾ ਦਾ ਵਿਸ਼ਾ ਬਣ ਕੇ ਸਾਹਮਣੇ ਆ ਰਹੀ ਹੈ। ਉਪਜੇ ਮਾਹੌਲ ਜਿਹੜਾ ਜੰਮੂ ਕਸ਼ਮੀਰ ਸ੍ਰੀਨਗਰ ਹੁੰਦਾ ਹੈ, ਭਾਸ਼ਾ ਵਿਭਾਗ ਵੱਲੋਂ ਪ੍ਰੋਗਰਾਮ ਕਰਾਇਆ ਜਾਂਦਾ ਹੈ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਮਾਗਮ ਜਾਂ ਸ਼ਹੀਦੀ ਸ਼ਤਾਬਦੀ ਉੱਤੇ। ਪਰ ਉਹਦੇ ਵਿੱਚ ਜਿਸ ਤਰ੍ਹਾਂ ਨੱਚਣ ਨਚਾਉਣ ਦੀ ਗੱਲ ਸਾਹਮਣੇ ਆਈ ਹੈ, ਜਿਵੇਂ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਉੱਘੇ ਗਾਇਕ ਬੀਰ ਸਿੰਘ ਲੈ ਕੇ ਗਏ, ਮਾਫੀਨਾਮਾ ਦਿੱਤਾ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਹੈ, ਤੇ ਨਾਲ ਹੀ ਉਹਨਾਂ ਨੇ ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਅਸਿੱਧੇ ਤੌਰ ਉੱਤੇ ਭਾਸ਼ਾ ਵਿਭਾਗ ਪੰਜਾਬ ਦੇ ਡਾਇਰੈਕਟਰ, ਉਚੇਰੀ ਸਿੱਖਿਆ ਮੰਤਰੀ ਤੇ ਪੰਜਾਬ ਸਰਕਾਰ ਤੋਂ ਇਹ ਮਾਮਲਾ ਮੋਟੇ ਤੌਰ ਤੇ ਖੋਲ੍ਹਣ ਦੀ ਮੰਗ ਕੀਤੀ ਹੈ। ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਸਪਸ਼ਟੀਕਰਨ ਮੰਗਿਆ। ਕਿਵੇਂ ਦੇਖਦੇ ਹੋ ਇਹ ਮਾਮਲਾ ਉਪਜਿਆ ਕਿਵੇਂ, ਮੋਟੇ ਤੌਰ ਤੇ ਕਿਸ ਤਰ੍ਹਾਂ ਇਹ ਕਹਾਣੀ ਤੁਰੀ ਹੈ ਪੰਜਾਬੋਂ ਬਾਹਰ ਸ੍ਰੀਨਗਰ? ਜੀ
ਭਿੰਡਰ ਸਾਹਿਬ, ਦੇਖੋ, ਭਾਸ਼ਾ ਵਿਭਾਗ ਜਿਹੜਾ ਕਿ ਪੰਜਾਬੀ ਭਾਸ਼ਾ ਦੇ ਲਈ ਕਾਇਮ ਹੋਇਆ ਹੋਇਆ ਡਿਵੈਲਪਮੈਂਟ ਦਾ, ਇਹਦੇ ਧਾਰਮਿਕ ਤੇ ਖੇਤਰ ਦੇ ਵਿੱਚ ਵੀ ਬੜਾ ਵੱਡਾ ਯੋਗਦਾਨ ਹੈ। ਚਾਹੇ ਜਿਹੜੀਆਂ ਸ਼ਤਾਬਦੀਆਂ ਆਉਂਦੀਆਂ ਰਹੀਆਂ ਨੇ, ਚਾਹੇ ਗੁਰੂ ਗੋਬਿੰਦ ਸਿੰਘ ਮਾਰਗ ਸ਼ੁਰੂ ਕੀਤਾ ਗਿਆ ਸੀ ਜਦੋਂ, ਉਸ ਵੇਲੇ ਦੀਆਂ ਜਿਹੜੀਆਂ ਤਸਵੀਰਾਂ ਜਾਂ ਉਸ ਵੇਲੇ ਦਾ ਜਿਹੜੀ ਪਿਕਟੋਰੀਅਲ ਐਲਬਮ ਉਹ ਵੀ ਬਣਾਈ ਗਈ ਸੀ, ਸਮਾਗਮ ਵੀ ਕਰਾਏ ਗਏ ਸੀ। ਜਾਂ ਸ਼ਤਾਬਦੀਆਂ ਆਈਆਂ ਨੇ ਗੁਰੂਆਂ ਦੀਆਂ, ਪੰਜ ਸੌ ਸਾਲਾ ਜਾਂ ਤਿੰਨ ਸੌ ਸਾਲਾ ਖਾਲਸਾ ਸਾਜਨਾ ਦੇ ਸੀ, ਉਸ ਸਮੇਂ ਦੇ ਉੱਪਰ ਬਾਕਾਇਦਾ ਤੌਰ ਤੇ ਵੱਡੇ ਸੈਮੀਨਾਰ ਕਰਾਏ ਜਾਂਦੇ ਸਨ, ਸਮਾਗਮ ਆਯੋਜਿਤ ਕੀਤੇ ਜਾਂਦੇ ਸਨ। ਪਰੰਤੂ ਉਹਨਾਂ ਨੂੰ ਜਿਹੜੇ ਸਮਾਗਮਾਂ ਨੂੰ ਕਰਾਇਆ ਜਾਂਦਾ ਸੀ, ਐਸ ਜੀ ਪੀ ਸੀ ਦੀ ਗਾਈਡਲਾਈਨਸ ਦੇ ਮੁਤਾਬਕ ਉਹ ਪ੍ਰੋਗਰਾਮ ਉਲੀਕੇ ਜਾਂਦੇ ਸਨ। ਤੇ ਇਹ ਵੀ ਹੈ ਕਿ ਪਿਛਲੇ ਸਮੇਂ ਦੇ ਦੌਰਾਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ ਬੇਕਸਾਂ ਰਾਜਾਰ ਇੱਕ ਪਿਕਟੋਰੀਅਲ ਐਲਬਮ ਤਿਆਰ ਕੀਤੀ ਗਈ ਸੀ ਤੇ ਉਹਦੇ ਬੇ ਉਸ ਨੂੰ ਬੈਠ ਕਰਾਉਣ ਦੇ ਲਈ ਵੀ ਐਸ ਜੀ ਪੀ ਸੀ ਦੀ ਸਲਾਹ ਲਈ ਗਈ ਸੀ, ਉਹਨਾਂ ਤੋਂ ਬੈਠ ਕਰਾਇਆ ਗਿਆ ਸੀ ਵੀ ਕੱਲ੍ਹ ਨੂੰ ਕੋਈ ਇਸ ਤਰ੍ਹਾਂ ਦਾ ਮਾਮਲਾ ਖੜਾ ਨਾ ਹੋਵੇ। ਹੁਣ ਗੱਲ ਇਹ ਹੈ ਵੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਿਹਾੜੇ ਤਿੰਨ ਸੌ ਪੰਜਾਹ ਸਾਲਾ ਜਿਹੜਾ ਸਮਾਗਮ ਆ ਰਿਹਾ ਹੈ, ਤਿੰਨ ਸੌ ਪੰਜਾਹ ਸਾਲਾ ਇਹਦੀ ਸ਼ਤਾਬਦੀ ਮਨਾਈ ਜਾ ਰਹੀ ਹੈ। ਇਸ ਸੰਬੰਧ ਦੇ ਵਿੱਚ ਕਿਉਂਕਿ ਇਸ ਸੰਬੰਧੀ ਜਿਵੇਂ ਭਾਸ਼ਾ ਵਿਭਾਗ ਨੇ ਜ਼ਿਕਰ ਕੀਤਾ ਕਿ ਕਿਰਪਾ ਰਾਮ ਤੋਂ ਕਿਰਪਾ ਸਿੰਘ ਤੱਕ ਦਾ, ਕਿਉਂਕਿ ਜਿਹੜਾ ਪੰਡਿਤ ਕਿਰਪਾ ਰਾਮ ਜੀ ਜਿਹੜੇ ਕਸ਼ਮੀਰੀ ਪੰਡਿਤ ਸੀ, ਜਿਹੜੇ ਕਿ ਗੁਰੂ ਸਾਹਿਬ ਦੇ ਪਾਸ ਫਰਿਆਦੀ ਹੋਏ ਸਨ ਕਿ ਸਾਨੂੰ ਔਰੰਗਜ਼ੇਬ ਵੱਲੋਂ ਜ਼ੁਲਮ ਕੀਤਾ ਜਾ ਰਿਹਾ ਤੇ ਇਹਦੇ ਬਾਰੇ ਆਵਾਜ਼ ਉਠਾਈ ਜਾਵੇ। ਸ੍ਰੀ ਗੁਰੂ ਤੇਗ ਬਹਾਦਰ ਜੀ ਕਸ਼ਮੀਰੀ ਪੰਡਿਤਾਂ ਦੇ ਫਰਿਆਦ ਦੇ ਉੱਪਰ ਹੀ ਦਿੱਲੀ ਨੂੰ ਬਾਦਸ਼ਾਹ ਨੂੰ ਮਿਲਣ ਗਏ ਸਨ ਤੇ ਉੱਥੇ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਨੇ ਆਪਣੀ ਸ਼ਹਾਦਤ ਦਿੱਤੀ ਸੀ।
ਜੀ।
ਤੇ ਹੁਣ ਉਹ ਸ਼ਹੀਦੀ ਦਿਹਾੜੇ ਨੂੰ ਇਸ ਤਰ੍ਹਾਂ ਮਨਾਉਣ ਦੇ ਲਈ ਜਿੱਥੋਂ ਤੱਕ ਤਾਂ ਤਾਲੁਕ ਹੈ ਵੀ ਚਲੋ ਕਸ਼ਮੀਰ ਦੇ ਵਿੱਚ ਉੱਥੋਂ ਸ਼ੁਰੂਆਤ ਕੀਤੀ, ਪਰ ਜਿਸ ਤਰ੍ਹਾਂ ਇਹਦਾ ਪ੍ਰੋਗਰਾਮ ਦਾ ਜਿਹੜਾ ਬਣਿਆ ਹੋਇਆ, ਜਿਸ ਤਰ੍ਹਾਂ ਦੇ ਇਹਦੇ ਪੋਸਟਰ ਨੇ, ਬੜੇ ਖੂਬਸੂਰਤ ਪੋਸਟਰ ਬਣੇ ਹੋਏ ਨੇ ਕਿ ਬਹੁਤ ਵਧੀਆ ਬਣਿਆ ਹੋਇਆ ਹੈਗਾ, ਬੈਨਰ ਵੀ ਲੱਗੇ ਹੋਏ ਨੇ ਤੇ ਇਹਦੇ ਉੱਪਰ ਜਿਸ ਤਰ੍ਹਾਂ ਦਾ ਇਹਦੇ ਤਿੰਨ ਪ੍ਰੋਗਰਾਮ ਬਣਾਏ ਗਏ ਸੀਗੇ, ਕਵੀ ਦਰਬਾਰ ਸੀ, ਵਿਚਾਰ ਚਰਚਾ ਸੀ ਅਤੇ ਆਤਮ ਗਾਇਨ। ਆਤਮ ਗਾਇਨ ਆਤਮ ਗਾਇਨ ਜੇ ਜਿਸ ਦੀ ਜਿਸ ਦੇ ਉੱਪਰ ਕੰਟਰੋਵਰਸੀ ਜਿਹੜੀ ਸ਼ੁਰੂ ਹੋ ਰਹੀ ਹੈ।
ਜਿਹੜਾ ਪ੍ਰੋਗਰਾਮ ਸ੍ਰੀਨਗਰ ਹੁੰਦਾ ਹੈ, ਕਹਿੰਦਾ ਭਾਵ ਕਿ ਸ੍ਰੀਨਗਰ ਇਹ ਪ੍ਰੋਗਰਾਮ ਹੁੰਦਾ ਹੈ ਨਾ?
ਹਾਂਜੀ, ਸ੍ਰੀਨਗਰ ਇਹ ਪ੍ਰੋਗਰਾਮ ਹੋਇਆ ਤੇ ਇਸ ਦੇ ਵੱਡੀ ਫਲੈਕਸ ਲੱਗੀ ਹੋਈ ਹੈ ਜਿਹਦੇ ਉੱਪਰ ਲਿਖਿਆ ਹੋਇਆ ਗਿਆ ਮਾਨਯੋਗ ਸਰਦਾਰ ਹਰਜੋਤ ਸਿੰਘ ਬੈਂਸ ਉਚੇਰੀ ਸਿੱਖਿਆ ਤੇ ਭਾਸ਼ਾ ਮੰਤਰੀ ਦੀ ਰਹਿਨੁਮਾਈ ਦੇ ਹੇਠ ਇਹ ਸਮਾਗਮ ਕੀਤਾ ਜਾ ਰਿਹਾ ਹੈ।
ਜੀ।
ਤੇ ਨਾਲ ਜਿਹੜਾ ਆਤਮ ਗਾਇਨ ਦਾ ਹੈਡਿੰਗ ਦੇ ਕੇ ਉਹਦੇ ਥੱਲੇ ਲਿਖਿਆ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਅਤੇ ਸੂਫੀ ਗਾਇਨ, ਤੇ ਨਾਲ ਹੀ ਸੂਫੀ ਗਾਇਕ ਵੀਰ ਸਿੰਘ ਦੀ ਤਸਵੀਰ ਵੀ ਲੱਗੀ ਹੋਈ ਹੈ।
ਹੂੰ।
ਇੱਥੋਂ ਹੈ ਤੇ ਇਹਦੇ ਤੋਂ ਇਹ ਗੱਲ ਹੋ ਜਾਂਦੀ ਹੈ ਵੀ ਕਲੀਅਰ ਹੈ ਵੀ ਜੇਕਰ ਇਹਦਾ ਜਿਹੜਾ ਸਮਾਗਮ ਦਾ ਜਿਹੜਾ ਪ੍ਰਯੋਜਨ ਹੈ, ਜਿਹੜਾ ਮੁੱਖ ਮੰਤਵ ਹੈ, ਇਹਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦਾ ਗਾਇਨ ਹੋਊਗਾ ਜਾਂ ਸੂਫੀ ਬਾਣੀ ਦਾ ਹੋਊਗਾ। ਸੂਫੀ ਬਾਣੀ ਦੇ ਵਿੱਚ ਬਾਬਾ ਫਰੀਦ ਦੀ ਬਾਣੀ ਹੋ ਸਕਦੀ ਹੈ, ਇਹ ਇਹ ਸੰਕੇਤ ਜਾਂਦਾ। ਪਰੰਤੂ ਜਿਸ ਤਰ੍ਹਾਂ ਦੀ ਵੀਡੀਓ ਜਾਂ ਜਿਸ ਤਰ੍ਹਾਂ ਦਾ ਉੱਥੋਂ ਦਾ ਸਾਹਮਣੇ ਆਇਆ, ਉਹਦੇ ਵਿੱਚ ਉਹ ਗੀਤਾਂ ਦੇ ਉੱਪਰ ਨੱਚ ਰਹੇ ਨੇ ਲੋਕ, ਨੱਚ ਰਹੇ ਨੇ ਪੂਰੀ ਤਰ੍ਹਾਂ ਸਟੇਜ ਦੇ ਉੱਪਰ ਵੀ ਤੇ ਥੱਲੇ ਵੀ। ਉਹ ਉਹਦੇ ਤੋਂ ਆਮ ਜਿਹੜਾ ਦੁਨੀਆ ਭਰ ਦੇ ਵਿੱਚ ਅੱਜ, ਕਿਉਂਕਿ ਹੁਣ ਜਿਹੜਾ ਜ਼ਮਾਨਾ ਹੈਗਾ ਸਾਰਾ ਕੁਛ ਨਾਲ ਦੀ ਨਾਲ ਫਲੈਸ਼ ਹੋ ਰਿਹਾ ਹੈ, ਤਾਂ ਉਹਨਾਂ ਦੇ ਵਿੱਚ ਪਿਛਲੀ ਜਿਹੜਾ ਉਹਦੇ ਬੈਨਰ ਨੂੰ ਦੇਖ ਕੇ, ਉਹਦੀ ਫਲੈਕਸ ਤੋਂ ਦੇਖ ਕੇ ਉਹਨਾਂ ਦੇ ਵਿੱਚ ਇਹ ਇੱਕ ਚਿੰਤਾ ਉਤਪੰਨ ਹੁੰਦੀ ਹੈ ਜਿਹੜੀ ਸਿੱਖ ਹਲਕਿਆਂ ਦੇ ਵਿੱਚ ਹੋਈ ਹੈ ਬਈ ਇਹ ਕੀ ਹੋ ਰਿਹਾ ਵੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਤੇ ਸਮੁੱਚੀ ਬੈਰਾਗ ਦੀ ਬਾਣੀ ਹੈ, ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਿਵਾਰ, ਹਾਂਜੀ, ਉਹਨਾਂ ਦੀ ਤਾਂ ਬਾਣੀ ਸਮੁੱਚੀ।
ਹੂੰ। ਹੂੰ। ਜੀ।
ਫੇਰ ਇਹ ਜਿਹੜਾ ਮੰਤਵ ਹੈ ਗੁਰੂ ਸਾਹਿਬ ਦੀ ਸ਼ਹਾਦਤ ਦੇ ਨਾਲ ਹੈ, ਸ਼ਹੀਦੀ ਦਿਹਾੜੇ ਨੂੰ ਆਪਾਂ ਮਨਾ ਰਹੇ ਹਾਂ, ਤੇ ਉਹਦੇ ਚ ਨੱਚਣ ਗਾਉਣ ਵਾਲੀ ਕਿਸ ਤਰ੍ਹਾਂ ਦਾ ਸੰਕਲਪ ਆ ਗਿਆ, ਉਹਦੇ ਤੋਂ ਇਹ ਲੱਗਦਾ ਵੀ ਇਹ ਕਿਸ ਤਰ੍ਹਾਂ ਦੀ ਕੌਮ ਹੈ ਕਿ ਕਿਸ ਤਰ੍ਹਾਂ ਦਾ ਇਹ ਕਾਰਜ ਕਰ ਰਹੇ ਨੇ। ਹੁਣ ਇਹਦੇ ਤੇ ਇਹ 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 ਨਹੀਂ ਸਮਝ ਆ ਰਹੀ, ਦੋ ਦੋ ਗੱਲਾਂ ਉਤਪੰਨ ਹੋ ਰਹੀਆਂ ਨੇ ਭਿੰਡਰ ਸਾਹਿਬ ਇਹਦੇ ਵਿੱਚੋਂ।
ਹੂੰ।
ਜਾਂ ਤਾਂ ਇਹ ਬਈ ਜਿਹੜੇ ਪ੍ਰਬੰਧਕ ਨੇ ਜਿਨ੍ਹਾਂ ਨੇ ਕਰਿਆ, ਬਈ ਉਹਨਾਂ ਨੂੰ ਇਹਦੇ ਬਾਰੇ ਪਤਾ ਨਹੀਂ ਸੀਗਾ। ਹੁਣ ਜਿਸ ਤਰ੍ਹਾਂ ਕਿ ਆਪਣੇ ਗਾਇਕ ਸਾਹਿਬ ਕਹਿ ਗਏ ਨੇ ਵੀ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਪ੍ਰੋਗਰਾਮ ਦਾ, ਬਈ ਮੈਂ ਤਾਂ ਇਸ ਕਰਕੇ ਗਾ ਗਿਆ।
ਜੀ।
ਹੁਣ ਹਾਲਾਂਕਿ ਇਹ ਵੀ ਮੰਨਣਯੋਗ ਨੇ ਵੀ ਕਿਵੇਂ ਨਹੀਂ ਪਤਾ, ਉਹਨਾਂ ਦੀ ਤਸਵੀਰ ਲੱਗੀ ਹੋਈ ਹੈ, ਉਹਨਾਂ ਦਾ ਬੈਨਰ ਫਲੈਕਸਾਂ ਚੱਲੀਆਂ ਹੋਈਆਂ ਨੇ, ਸਾਰਾ ਕੁਛ ਆ। ਪ੍ਰੋਗਰਾਮ ਜਦੋਂ ਵੀ ਐਡਾ ਵੱਡਾ ਪ੍ਰੋਗਰਾਮ ਹੁੰਦਾ ਬਾਕਾਇਦਾ ਜਦੋਂ ਬੁੱਕ ਕੀਤੇ ਜਾਂਦੇ ਨੇ ਉਦੋਂ ਸਾਰਾ ਪਤਾ ਹੀ ਹੁੰਦਾ ਵੀ ਇਸ ਮੰਤਵ ਦਾ ਇਹੀ ਹੋਊਗਾ। ਤੇ ਦੂਸਰਾ ਜਿਹੜੇ ਕਰਾਉਣ ਵਾਲੇ ਨੇ ਉਹਨਾਂ ਨੂੰ ਵੀ ਪਤਾ ਹੁੰਦਾ ਪੂਰੀ ਤਰ੍ਹਾਂ ਵੀ ਉਹਨਾਂ ਨੇ ਦੇਖਣਾ ਸੀਗਾ ਵੀ ਕਿਸ ਤਰ੍ਹਾਂ ਦੇ ਅਸੀਂ ਕਿਸ ਪਾਸੇ ਨੂੰ ਜਾ ਰਹੇ ਹਾਂ, ਤੇ ਉਹ ਵੀ ਕਿਸੇ ਨੇ ਨੀ ਕੋਈ ਉਹ ਉਜਰ ਕੀਤਾ ਜਾਂ ਉਹਨਾਂ ਨੇ ਜਾਣ ਬੁੱਝ ਕੇ ਹੋਇਆ। ਇਹ ਵੀ ਹੋ ਸਕਦਾ ਵੀ ਦੇਖਣ ਦੀ ਹੈ ਵੀ ਦੇਖੋ ਆਪਾਂ ਟੈਸਟ ਕਰਕੇ ਵੀ ਕਿੱਥੇ ਤੱਕ ਜਾ ਸਕਦਾ, ਵੀ ਇਸ ਇਸ ਪੱਖ ਤੇ ਵੀ ਲੋਕਾਂ ਨੂੰ ਕਿਹੜਾ ਕੋਈ ਪਤਾ ਲੱਗਦਾ ਵੀ ਚਲੋ ਚਲਾ ਦਿਓ। ਜਾਂ ਫਿਰ ਇਹ ਜਾਂ ਜੇ ਉਹਨਾਂ ਤੋਂ ਅਣਗਹਿਲੀ ਨਾਲ ਹੋਇਆ ਤਾਂ ਵੀ ਬਹੁਤ ਵੱਡੀ ਜ਼ਿੰਮੇਵਾਰੀ ਹੈ, ਵੱਡੀ ਕੁਤਾਹੀ ਹੈ। ਤੇ ਦੇਖਣ ਵਾਲੀ ਗੱਲ ਤਾਂ ਇਹ ਹੈ ਨਾ, ਲੋਕਾਂ ਨੇ ਸੁਣਨਾ ਹੈ, ਦੁਨੀਆ ਭਰ ਦੇ ਜਿਹੜੇ ਸਿੱਖ ਪ੍ਰੇਮੀ ਨੇ, ਸਿੱਖ ਗੁਰੂ ਸਾਹਿਬਾਨ ਦੀ ਸ਼ਹਾਦਤ ਨੂੰ ਨਤਮਸਤਕ ਹੋਏ ਹੋਏ ਨੇ, ਉਹਨਾਂ ਨਾਲ ਜੁੜੇ ਹੋਏ ਨੇ, ਉਹਨਾਂ ਦੀ ਕੁਰਬਾਨੀਆਂ ਦੇ ਉੱਪਰੋਂ ਆਪਣੇ ਆਪ ਨੂੰ ਨਿਸ਼ਾਵਰ ਕਰਨ ਦੇ ਲਈ ਜਿਹੜੀ ਸਿੱਖ ਕੌਮ ਜਿਸ ਤਰ੍ਹਾਂ ਬਣੀ ਹੈ, ਉਹ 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 ਸੰਕਲਪ ਲੈਣਾ ਚਾਹੁੰਦੇ ਨੇ ਇੱਥੇ ਕਿ ਨਾ ਕਿ ਉੱਥੇ ਭੰਗੜਾ ਜਾਂ ਗਿੱਧਾ, ਭੰਗੜਾ ਜਾਂ ਨਾਚ ਹੋ ਰਿਹਾ ਉੱਥੇ ਉਸ ਦੇ ਉੱਪਰ। ਹੁਣ ਦੇਖਣ ਵਾਲੀ ਗੱਲ ਹੈ ਵੀ ਇਹ ਨਾਚ ਹੋਣ ਵੱਲ ਨੂੰ ਵੀ ਕਿਵੇਂ ਵਧੇ, ਇਹਦੇ ਪਿੱਛੇ ਵੀ ਕੋਈ ਹੋਰ, ਹਾਲਾਂਕਿ ਹਲੇ ਹੋ ਸਕਦਾ ਜਿੰਨੀ ਕੋ ਸਾਹਮਣੇ ਆਈ ਹੈ ਵੀ ਇਹਦੇ ਪਿੱਛੇ ਹੋਰ ਵੀ ਕੋਈ ਕਾਰਨ ਹੋ ਸਕਦਾ ਵੀ ਉਹਨਾਂ ਦੀ ਅਵਸਥਾ ਕਿਹੋ ਜਿਹੀ ਸੀ, ਕਿ ਇੱਕ ਜੋਸ਼ ਇੰਨਾ ਆ ਗਿਆ ਸੀ ਕਿ ਇੱਧਰੋਂ ਪੰਜਾਬ ਚੋਂ ਗਰਮੀ ਚੋਂ ਗਏ ਹੋਏ ਸੀ ਤੇ ਉੱਥੇ ਆ ਕੇ ਠੰਡੀਆਂ ਵਾਦੀਆਂ ਦੇ ਵਿੱਚ ਉਹਨਾਂ ਨੂੰ ਮਤਲਬ ਪੈਰ ਆਪ ਮੁਹਾਰੇ ਨੱਚਣ ਨੂੰ ਤੁਰ ਪਏ, ਜਾਂ ਉਹਦੇ ਪਿੱਛੇ ਕੋਈ ਹੋਰ ਵੀ ਕੋਈ ਚੀਜ਼।
ਖੈਰ ਡਾਕਟਰ ਸਾਹਿਬ, ਇਹ ਤੁਹਾਡੇ ਵਾਲੀ ਗੱਲ ਬਿਲਕੁਲ ਵੱਖਰੀ ਹੈ, ਵੱਡੀ ਹੈ ਕਿ ਠੰਡੀਆਂ ਵਾਦੀਆਂ ਦਾ ਕਈ ਵਾਰੀ ਅਸਰ ਪੈ ਜਾਂਦਾ ਹੈ। ਖੈਰ ਪੰਜਾਬ ਸਰਕਾਰ ਨੂੰ ਇਹ ਸਾਰੇ ਮਾਮਲੇ ਦੀ ਉੱਚ ਪੱਧਰੀ ਜਾਂਚ ਵੀ ਕਰਵਾ ਲੈਣੀ ਚਾਹੀਦੀ ਹੈ। ਜੀ।
ਬਿਲਕੁਲ ਜੀ, ਦੇਖੋ ਸਰਕਾਰ ਜੇ ਆਪਾਂ ਇੱਥੇ ਤੱਕ ਜਿੱਥੋਂ ਤੱਕ ਕਹਿ ਸਕਦੇ ਹਾਂ ਮੰਤਰੀ ਸਾਹਿਬ ਦਾ ਵੀ ਇਹ ਹੈ ਵੀ ਮੰਤਰੀ ਸਾਹਿਬ ਦੇ ਪਾਸ ਕੰਮ ਇੰਨੇ ਹੁੰਦੇ ਨੇ, ਰੁਝੇਵੇਂ ਹੁੰਦੇ ਨੇ, ਉਹਨਾਂ ਨੂੰ ਇਹਦੇ ਬਾਰੇ ਟੈਕਨੀਕਲੀ ਪੂਰਾ ਨਾ ਵੀ ਸ਼ਾਇਦ ਹੋਵੇ ਜਾਂ ਉਹ ਹੋ ਸਕਦੇ ਨੇ ਮੰਨ ਮੰਨਿਆ ਜਾ, ਪਰੰਤੂ ਜਿਹੜੇ ਸੰਬੰਧਿਤ ਡਿਪਾਰਟਮੈਂਟ ਹੈ ਜਿਹੜਿਆਂ ਨੇ ਪੂਰੀ ਤਰ੍ਹਾਂ ਟੈਕਨੀਕਲੀ ਆ ਦੇਖੋ ਇੰਨਾ ਵਧੀਆ ਡਿਜ਼ਾਈਨ ਕਰਿਆ, ਫਿਰ ਇਹ ਤੋਂ ਪਹਿਲਾਂ ਜਦੋਂ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਇਹ ਪੋਸਟਰ ਜਾਰੀ ਕੀਤੇ ਨੇ, ਉਹਦੇ ਪਿੱਛੇ ਇਤਿਹਾਸਕ ਵਿਆਖਿਆ ਵੀ ਦਿੱਤੀ ਗਈ ਹੈ। ਵਿਦਵਾਨ ਵਿਦਵਾਨ ਨੇ, ਐਸੀ ਗੱਲ ਨਹੀਂ ਹੈ ਬਿਨਾਂ ਵੀ ਵਿਦਵਾਨ ਨਹੀਂ ਹੈਗੇ, ਉਹਨਾਂ ਨੂੰ ਇਹ ਵੀ ਹੈ ਵਿਦਵਤਾ ਵੀ ਹੈ ਉਹਨਾਂ ਦਾ ਸਾਰਾ, ਪਰੰਤੂ ਇਸ ਪੱਖ ਦੇ ਉੱਪਰ ਆ ਕੇ ਇਸ ਤਰ੍ਹਾਂ ਦਾ ਜਿਹੜਾ ਨਾਚ ਦਾ ਤੇ ਭੰਗੜੇ ਦਾ ਪ੍ਰੋਗਰਾਮ ਹੋ ਗਿਆ, ਇਹ ਕਿਸ ਤਰ੍ਹਾਂ ਹੋਇਆ। ਦੂਸਰੀ ਗੱਲ ਇਹ ਵੀ ਹੈ ਵੀ ਜਿੰਨੇ ਵੀ ਇੱਥੋਂ ਦੇ ਨਾਲ ਸਰੋਤੇ, ਵੱਡੇ ਵਿਦਵਾਨ, ਸਾਹਿਤਕਾਰ, ਬੁੱਧੀਜੀਵੀ ਉੱਥੇ ਗਏ ਨੇ, ਪੰਜਾਬ ਚੋਂ ਵੀ ਗਏ ਨੇ ਨਾ, ਵਿਭਾਗ ਦੇ ਤਾਂ ਗਏ ਹੀ ਗਏ, ਹੋਰ ਵੀ ਗਏ ਨੇ ਜਿਹੜੇ ਹੈਗੇ ਵੱਡੇ ਆਪਣੇ ਆਪ ਦੇ ਵਿੱਚ ਅਥਾਰਟੀਆਂ ਨੇ ਜਿਨ੍ਹਾਂ ਨੂੰ ਲੈ ਕੇ ਗਏ ਨੇ ਉੱਥੇ।
ਪਰ ਪਰ ਚੁੱਪ ਹੋ ਗਏ ਜੀ, ਚੁੱਪ ਚੁੱਪ ਕੇ ਹਾਂ।
ਇਹ ਇਹ ਉਹ ਵੱਖਰੀ ਗੱਲ ਹੈ ਕਿ ਕੁਝ ਖੇਤਰਾਂ ਦੇ ਵਿੱਚ, ਸਾਹਿਤਕ ਖੇਤਰਾਂ ਦੇ ਵਿੱਚ ਵੀ ਔਰ ਧਾਰਮਿਕ ਖੇਤਰਾਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਇੱਕ ਰੋਸ ਵੀ ਹੈ ਵੀ ਇਹ ਕਿਸ ਤਰ੍ਹਾਂ ਦੀ ਇਹਨਾਂ ਨੇ ਚੋਣ ਕੀਤੀ ਹੈ ਵੀ ਕਿਹੜੇ ਬੰਦਿਆਂ ਨੂੰ ਕਿਵੇਂ ਕਿਵੇਂ ਲੈ ਕੇ ਗਏ ਨੇ, ਇਹ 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 ਵੱਖਰਾ ਸਵਾਲ ਹੈਗਾ। ਪਰੰਤੂ ਉੱਥੋਂ ਕਿਸੇ ਬੰਦੇ ਨੇ ਇਸ ਦੀ ਆਵਾਜ਼ ਉਠਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਬਈ ਇਹ ਤਾਂ ਸਾਰਾ ਕੁਝ ਮਰਿਆਦਾ ਤੋਂ ਲਹਿ ਰਿਹਾ ਲੱਗਦਾ ਵੀ ਇਹ ਇਹ ਕੀ ਹੋ ਰਿਹਾ ਹੈਗਾ। ਨਹੀਂ ਇਹ
ਹਾਂ ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਤੁਹਾਡੇ ਵਾਲੀ ਗੱਲ ਮੈਂ ਥੋੜ੍ਹੀ ਜਿਹੀ ਵਿੱਚ ਥੋੜ੍ਹੀ ਕੱਟਦਾ ਕਿ ਹੋਸਟਲ ਦੇ ਵਿੱਚ ਸ਼ਾਇਦ ਇਹਨਾਂ ਦਾ ਠਹਿਰਾਓ ਦੱਸਿਆ ਜਾ ਰਿਹਾ ਹੈ। ਹਾਲਾਂਕਿ ਗੁਰੂ ਸਾਹਿਬ ਨਾਲ ਪ੍ਰੋਗਰਾਮ ਹੋਵੇ ਤਾਂ ਉੱਥੇ ਬਹੁਤ ਵਧੀਆ ਮਤਲਬ ਇੱਕ ਗੁਰਦੁਆਰਾ ਸਾਹਿਬ ਹੈ ਜਿੱਥੇ ਰਿਹਾਇਸ਼ੀ ਸਥਾਨ ਹੈ, ਸਰਾਵਾਂ ਨੇ, ਬਹੁਤ ਵਧੀਆ ਖੂਬਸੂਰਤ ਕਮਰੇ ਨੇ, ਉੱਥੇ ਵੀ ਠਹਿਰਾਓ ਹੋ ਸਕਦਾ ਸੀ, ਉਹ ਨਹੀਂ ਹੋਇਆ। ਇੱਕ ਇੱਕ ਇਹਦਾ ਪੱਖ ਇਹ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਹੈ ਜੀ।
ਭਿੰਡਰ ਸਾਹਿਬ, ਇਹ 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 ਵੀ ਹੋ ਸਕਦਾ ਹੈ ਵੀ ਇਹਦੇ ਪਿੱਛੇ ਕੀ ਹੈ ਕਿ ਕੋਈ ਡੂੰਘੀ ਡੂੰਘੀ ਗੇਮ ਹੈ, ਕੀ ਹੈ ਵੀ ਸਿੱਖੀ ਦੀਆਂ ਜਿਹੜੀਆਂ ਮਰਿਆਦਾਵਾਂ ਨੇ ਉਹਨਾਂ ਨੂੰ ਦੇਖਿਆ ਜਾਵੇ, ਆਪਾਂ ਟੈਸਟ ਕਰਕੇ ਦੇਖੀਏ ਵੀ ਕੋਈ ਕੋਈ ਬੋਲਦਾ ਕਿ ਨਹੀਂ ਬੋਲਦਾ ਹੈ।
ਵੀ ਭਾਸ਼ਾ ਵਿਭਾਗ ਦੇ ਜ਼ਰੀਏ ਮਤਲਬ ਅਜਿਹਾ ਪ੍ਰੋਗਰਾਮ ਕਰ ਵਿਖਾਇਆ ਜਾਵੇ।
ਵੀ ਹੋ ਸਕਦਾ ਜੀ ਕੋਈ ਇਸ ਦੇ ਪੱਖ 'ਚ ਕਿਉਂ ਜਾਂ ਉਹ ਇਹਦੇ ਵਿੱਚ ਮਤਲਬ
ਪਰ ਭਾਸ਼ਾ ਵਿਭਾਗ ਦੇ ਗਲਿਆਰਿਆਂ ਦੇ ਵਿੱਚੋਂ ਅੱਜ ਇੱਕ ਉੱਚ ਜਿਹੜੇ ਇੱਥੋਂ ਹੁਣੀ ਥੋੜਾ ਸਮਾਂ ਸੇਵਾ ਮੁਕਤ ਹੋਏ ਇੱਕ ਅਫਸਰ, ਉਹ ਦੱਸ ਰਹੇ ਸੀ ਕਿ ਇੱਕ ਵਾਰ ਬੀਬੀ ਉਪਿੰਦਰਜੀਤ ਕੌਰ ਜਿਹੜੇ ਉਚੇਰੀ ਸਿੱਖਿਆ ਮੰਤਰੀ ਸੀ, ਤਾਂ ਉਹਨਾਂ ਨੇ ਕਿਸੇ ਹਾਲ ਦੇ ਵਿੱਚ ਕਿਹਾ ਕਿ ਇੱਥੇ ਕੀਰਤਨ ਕਰਵਾਇਆ ਜਾਏਗਾ, ਪਰੰਤੂ ਮਹਿਕਮੇ ਦੇ ਉਸ ਸਮੇਂ ਦੇ ਜਿਹੜੇ ਭਾਸ਼ਾ ਵਿਭਾਗ ਦੇ ਅਫਸਰ ਸਨ ਉਹਨਾਂ ਨੇ ਕਿਹਾ ਅਜਿਹਾ ਨਹੀਂ, ਜੇਕਰ ਕੀਰਤਨ ਹੋਏਗਾ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਹੋਣਾ ਬਹੁਤ ਜ਼ਰੂਰੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕੀਰਤਨ ਨਹੀਂ ਹੋਏਗਾ। ਕਹਿਣ ਦਾ ਭਾਵ ਕਿ ਮਹਿਕਮੇ ਦੇ ਉੱਚ ਅਫਸਰਾਂ ਨੂੰ ਵੀ ਇਹ ਸਾਰੇ ਮਾਮਲੇ ਤੋਂ ਪਹਿਲਾਂ ਹੀ ਅਲਰਟ ਉੱਤੇ ਰਹਿਣ ਦਾ ਬਹੁਤ ਜ਼ਰੂਰੀ ਸੀ ਜੀ।
ਬਿਲਕੁਲ ਜੀ, ਇਹਦੇ ਦੇਖੋ ਡਿਪਾਰਟਮੈਂਟ ਦੇ ਵਿੱਚ ਬਾਕਾਇਦਾ ਵਿੰਗ ਬਣੇ ਹੋਏ ਨੇ, ਬਾਕਾਇਦਾ ਸੈਕਸ਼ਨ ਬਣੇ ਹੋਏ ਨੇ, ਜਿਨ੍ਹਾਂ ਦੀ ਡਿਊਟੀਆਂ ਨੇ, ਬੜੇ ਵੱਡੇ ਵਿਦਵਾਨ ਨੇ, ਉਹਨਾਂ ਦਾ ਘੱਟੋ ਘੱਟ ਇੰਨਾ ਪਤਾ ਹੁੰਦਾ ਵੀ ਜੇ ਪ੍ਰੋਗਰਾਮ ਹੁਣ ਇੱਥੋਂ ਲੀਹ ਤੋਂ ਲੈ ਰਿਹਾ ਜਾਂ ਗਲਤ ਪਾਸੇ ਨੂੰ ਜਾ ਰਿਹਾ ਤਾਂ ਉੱਥੇ ਉਹ ਟੋਕ ਸਕਦੇ ਸੀ, ਰੋਕ ਸਕਦੇ ਸੀ ਤੇ ਇਸ ਇਹਦੇ ਬਾਰੇ ਬਾਕਾਇਦਾ ਤੌਰ ਤੇ ਮੀਟਿੰਗ ਵੀ ਹੋਈ ਹੋਊਗੀ।
ਹੂੰ
ਪਰੰਤੂ ਇਹ ਤੋਂ ਜਿਸ ਤਰ੍ਹਾਂ ਦਾ ਲੱਗਦਾ, ਜਿੰਨੀ ਖੁੱਲ੍ਹ ਹੋਈ ਹੈ ਉਹਦੇ ਤੋਂ ਇਹ ਲੱਗਦਾ ਵੀ ਸਾਰਾ ਕੁਝ ਪਲੈਨਡ ਹੀ ਸੀ ਵੀ ਇਹ ਤੇ ਦੇਖਿਆ ਜਾ ਵੀ ਚਲੋ ਆਪਾਂ ਦੇਖ ਲੈਂਦੇ ਹਾਂ ਵੀ ਇਸ ਤਰ੍ਹਾਂ ਦੀ ਵੀ ਕੋਈ ਕਾਰਜ ਕਰਕੇ।
ਚਲੋ ਕਹਿ ਸਕਦੇ ਹਾਂ ਕਿ ਜਾਣੇ ਅਣਜਾਣੇ ਚ ਹੋ ਗਿਆ ਪ੍ਰੋਗਰਾਮ, ਪਰ ਉਸ ਤੋਂ ਬਾਅਦ ਜਿਵੇਂ ਹੁਣ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਅੱਜ ਇੱਕ ਬਿਆਨ ਆਉਂਦਾ, ਸ੍ਰੀ ਜਥੇਦਾਰ ਸਾਹਿਬ ਖੁਦ ਹੀ ਇੱਕ ਮੀਡੀਆ ਰੂਬਰੂ ਦੌਰਾਨ ਕਹਿ ਰਹੇ ਹੈ ਕਿ ਇਸ ਮਾਮਲੇ ਦੇ ਉੱਤੇ ਭਾਸ਼ਾ ਵਿਭਾਗ ਦੇ ਡਾਇਰੈਕਟਰ, ਉਚੇਰੀ ਸਿੱਖਿਆ ਮੰਤਰੀ ਤੇ ਪੰਜਾਬ ਸਰਕਾਰ ਸਪਸ਼ਟ ਕਰੇ ਕਿ ਮਾਮਲਾ ਕਿਵੇਂ ਉਪਜਿਆ। ਗੱਲ ਤੁਹਾਡੇ ਵਾਲੀ ਬਿਲਕੁਲ ਵਾਜਬ ਹੈ ਕਿ ਵਿਚਲੀ ਗੱਲ ਕੀ ਹੈ ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਜਿਵੇਂ ਤੁਸੀਂ ਮੈਡਮ ਪਿੰਦਰਜੀਤ ਕੌਰ ਦੀ ਗੱਲ ਕੀਤੀ ਹੈ, ਉਸ ਵੇਲੇ ਦਾ ਇੱਕ ਵਾਕਿਆ ਵੀ ਯਾਦ ਆ ਰਿਹਾ ਹੈਗਾ, ਜਿਸ ਤਰ੍ਹਾਂ ਕਿ ਹੁਣ ਅੱਜ ਆਪਣੇ ਭਾਈ ਵੀਰ ਸਿੰਘ ਜੀ ਅਹ ਵੀਰ ਸਿੰਘ ਜੀ ਜਿਹੜੇ ਗਾਇਕ ਨੇ, ਉਹਨਾਂ ਨੇ ਕਿਹਾ ਵੀ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਕੀ ਕਿਹੜਾ ਪ੍ਰੋਗਰਾਮ ਹੈ, ਕਿਸ ਤਰ੍ਹਾਂ।
ਜੀ।
ਇਹ ਇਸ ਤਰ੍ਹਾਂ ਨਹੀਂ ਹੁੰਦਾ, ਅਕਸਰ ਪ੍ਰੋਗਰਾਮ ਵੱਡੇ ਪੱਧਰ ਦੇ ਉੱਪਰ ਪਲਾਨ ਹੁੰਦੇ ਨੇ ਤੇ ਜਿਸ ਤਰ੍ਹਾਂ ਦੀ ਜਿਵੇਂ ਪਿੰਦਰਜੀਤ ਕੌਰ ਜੀ ਵਾਲੇ ਇੱਕ ਵੇਲੇ ਬਹੁਤ ਵੱਡੇ ਗਾਇਕ ਨੇ ਅਪਰੋਚ ਕਰਕੇ ਉਹਨਾਂ ਤੋਂ ਲਿਆ ਵੀ ਮੈਂ ਸ਼ਬਦ ਗਾਇਨ ਕਰੂੰਗਾ ਜੀ ਇਹਦਾ ਹੈ। ਜਦੋਂ ਉਹਦੇ ਨਾਲ ਵਿਭਾਗ ਦੇ ਅਧਿਕਾਰੀਆਂ ਨੇ ਗੱਲ ਕੀਤੀ ਵੀ ਕਿੰਨਾ ਤੁਹਾਡਾ ਇਹਦਾ ਹੋਊਗਾ, ਉਹ ਕਹਿੰਦਾ ਮੈਂ ਇੰਨੇ ਪੈਸੇ ਲੈਣਾ ਹੈ, ਬਹੁਤ ਮਹਿੰਗਾ ਤੇ ਥੋੜੀ ਜਿਹੀ ਤੁਹਾਡੇ ਨਾਲ ਰਿਬੇਟ ਕਰ ਦਿੰਦਾ ਗਾ।
ਹੂੰ।
ਸਿਫਾਰਸ਼ ਕਰਕੇ ਪ੍ਰੋਗਰਾਮ ਲਏ ਜਾਂਦੇ ਨੇ ਤੇ ਫਿਰ ਰਿਬੇਟ ਦਿੱਤੀ ਜਾਏ। ਇਹਦੇ ਪਿੱਛੇ ਇਸ ਤਰ੍ਹਾਂ ਦੀਆਂ ਗੱਲਾਂ ਵੀ ਹੁੰਦੀਆਂ ਨੇ। ਬਹੁਤ ਵੱਡਾ ਜਿਹੜਾ ਹੈਗਾ ਇਹਦਾ ਗੋਰਖ ਧੰਦਾ ਹੁੰਦਾ, ਪਰੰਤੂ ਜਿਹੜੇ ਵਿਭਾਗ ਦੇ ਅਧਿਕਾਰੀ ਨੇ ਉਹਨਾਂ ਨੇ ਘੱਟੋ ਘੱਟ ਹਰੇਕ ਗੱਲ ਦੇ ਉੱਪਰ ਮੈਨੂਟਲੀ ਸੋਚਿਆ ਹੁੰਦਾ ਤੇ ਪੱਖ ਦੇ ਉੱਪਰ ਦੇਖਿਆ ਵੀ ਹੁੰਦਾ ਹੈਗਾ, ਕਿਉਂਕਿ ਇਹ ਤਾਂ ਵੈਸੇ ਤਰ੍ਹਾਂ ਹੀ ਆਮ ਤੋਂ ਆਮ ਜਿਹੜਾ ਕਿ ਸਧਾਰਨ ਤੋਂ ਸਧਾਰਨ ਵਿਅਕਤੀ ਹੈ ਉਹਦੇ ਵੀ ਗਲੇ ਨਹੀਂ ਉਤਰ ਰਹੀ ਵੀ ਇੱਕ ਤਾਂ ਅਸੀਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ
ਹੂੰ
ਸਮਾਗਮ ਕਰ ਰਹੇ ਹਾਂ, ਜਿਹਦਾ ਹੈਡਿੰਗ ਹੀ ਇਹ ਦਿੱਤਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਅਤੇ ਸੂਫੀ ਗਾਇਨ। ਦੱਸੋ, ਸ੍ਰੀ ਤੇਗ ਬਹਾਦਰ ਜੀ ਦੀ ਬਾਣੀ ਉਹ ਜਿਹੜਾ ਦੇ ਉੱਪਰ ਭੰਗੜਾ ਹੋ ਰਿਹਾ, ਉਹ ਬਾਣੀ ਤਾਂ ਗੁਰੂ ਤੇਗ ਬਹਾਦਰ ਜੀ ਦੀ ਨਹੀਂ ਹੈਗੀ। ਉਹਦੇ ਉਹ ਕਿਸ ਤਰ੍ਹਾਂ ਦਾ ਦੁਨੀਆ ਭਰ ਦੇ ਵਿੱਚ ਕਿਸ ਤਰ੍ਹਾਂ ਦਾ ਸੰਦੇਸ਼ ਜਾ ਰਿਹਾ ਹੈਗਾ, ਸਾਰੇ ਜਦੋਂ ਦੇਖ ਰਹੇ ਨੇਗੇ, ਇਹਦੇ ਤੋਂ ਇੱਕ ਮਤਲਬ ਬੜੀ ਹਾਸੋਹੀਣੀ ਜਾਂ ਇੱਕ ਗੈਰ ਮਰਿਆਦਿਤ ਜਿਹੜੀ ਕਾਰਵਾਈ
ਇਹ ਗੱਲ ਸਮਝੀ ਕਿ ਇਹ ਕੌਮ ਭੰਗੜੇ ਭੁੰਗੜੇ ਨਾਲ ਹੀ ਸੰਬੰਧਿਤ ਹੈ, ਮਤਲਬ ਅਗਲਾ ਸਹਿਜੇ ਲੈ ਸਕਦਾ ਹੈ, ਬੜਾ ਮਤਲਬ ਲਾਈਟਲੀ। ਜੀ।
ਇਸ ਪੱਖ ਤੋਂ ਮਤਲਬ ਜਿਹੜਾ ਕਿ ਸਿੱਖੀ ਦੀਆਂ ਜਿਹੜੀਆਂ ਕਿ ਬੜੀਆਂ, ਕਿਉਂਕਿ ਇਹ ਸੰਵੇਦਨਸ਼ੀਲ ਮਾਮਲਾ, ਬੜਾ ਸੰਵੇਦਨਸ਼ੀਲ ਮਾਮਲਾ
ਪੰਜਾਬੋਂ ਬਾਹਰ ਆਪਾਂ ਮਤਲਬ ਸਿੱਖ ਫਲਸਫੇ ਨੂੰ ਲੋਕਾਂ ਤੱਕ ਲਿਜਾਣਾ ਸੀ ਉਹ ਸਮੇਂ, ਯਾਨੀ ਕਿ ਪੰਜਾਬੋਂ ਬਾਹਰ ਜੰਮੂ ਕਸ਼ਮੀਰ ਦੇ ਲੋਕਾਂ ਨੂੰ, ਪਰ ਆਪਾਂ ਦਿਖਾਇਆ ਜਾ ਕੇ ਉੱਥੇ ਉਹੀ ਤੁਹਾਡੇ ਵਾਲੀ ਗੱਲ, ਨੱਚਣ ਨਚਾਉਣਾ। ਜੀ।
ਹਾਂ। ਇਸ ਤਰ੍ਹਾਂ ਦਾ ਜਿਹੜਾ ਕਿ ਇੱਕ ਮਤਲਬ ਲੀਹ ਤੋਂ ਲਹਿਣ ਵਾਲੀ ਬਾਤ ਹੈਗੀ ਹੈ, ਤੇ ਜਾਂ ਇਹ ਕੁਰਾਹੇ ਪਾਉਣ ਵਾਲੀ ਜਾਂ ਇੱਕ ਭੰਬਲ ਭੂਸਾ ਪੈਦਾ ਕਰਨ ਵਾਲੀ, ਜਿਹੜੀ ਜਦੋਂ ਕਿ ਸਿੱਖ ਪੰਥ ਦੇ ਵਿੱਚ ਬੜੀਆਂ ਬੜਾ ਬੜੇ ਗੰਭੀਰ ਸੰਕਟ ਦੇ ਵਿੱਚੋਂ ਗੁਜ਼ਰ ਰਿਹਾ ਹੈ, ਬੜਾ ਕੁਛ ਜਿਹੜੀਆਂ ਸੰਵੇਦਨਾਵਾਂ ਨੂੰ ਲੋਕਾਂ ਦੀਆਂ ਨੂੰ ਹਰਟ ਕਰਦਾ ਹੈਗਾ, ਇਸ ਪੱਖ ਤੋਂ ਬੜਾ ਜ਼ਰੂਰੀ ਹੁੰਦਾ ਵੀ ਬਚਣ ਦਾ। ਤੇ ਇਹ
ਡਾਕਟਰ ਸਾਹਿਬ ਡਾਕਟਰ ਸਾਹਿਬ ਗਾਇਕ ਜਿਹੜੇ ਬੀਰ ਸਿੰਘ ਸਨ, ਜਦੋਂ ਗਾ ਰਹੇ ਸਨ, ਚਲੋ ਭੰਗੜੇ ਵਾਲੇ ਤਾਂ ਅੱਗੇ ਹੋਰ ਹੋ ਗਏ, ਨੱਚਣ ਨਚਾਉਣ ਵਾਲੇ, ਤਾਂ ਉਹਨਾਂ ਨੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰਤ ਜਾ ਕੇ ਮਾਫੀਨਾਮਾ ਦਿੱਤਾ ਆਪਣਾ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਮਿਲੇ ਹੈ। ਤੇ ਚਲੋ ਅਗਲੀ ਕਾਰਵਾਈ, ਅਗਲਾ ਜੋ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਦੇ ਅਧਿਕਾਰ ਖੇਤਰ ਦੇ ਵਿੱਚ ਹੈ। ਤਾਂ ਕਿਵੇਂ ਦੇਖਦੇ ਹੋ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਸਾਰੇ ਮਾਮਲੇ ਨੂੰ ਕਿਵੇਂ ਹੁਣ ਨਜਿੱਠਿਆ ਜਾਏਗਾ? ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਕਹਿਣਾ ਹੈ ਕਿ ਜੇਕਰ ਅਸੀਂ ਕਾਰਵਾਈ ਕਰਦੇ ਹਾਂ ਤੇ ਫਿਰ ਕਹਿਣਗੇ ਕਿ ਸਰਕਾਰੀ ਕੰਮਾਂ ਦੇ ਵਿੱਚ ਦਖਲਅੰਦਾਜ਼ੀ ਹੈ। ਜੀ।
ਭਿੰਡਰ ਸਾਹਿਬ ਦੇਖੋ, ਇਹ ਜਿਹੜਾ ਕਿ ਬੀਰ ਸਿੰਘ ਨੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਜਾਂ ਉਹਨਾਂ ਨੇ ਜਥੇਦਾਰ ਸਾਹਿਬ ਨੂੰ ਮਿਲ ਕੇ ਆਪਣੀ ਗਲਤੀ ਦਾ ਅਹਿਸਾਸ ਕੀਤਾ, ਇਹਦੇ ਤੋਂ ਇਹ ਹੈ ਵੀ ਉਹਨਾਂ ਨੂੰ ਅਹਿਸਾਸ ਹੋਇਆ ਵੀ ਮੈਂ ਬਿਲਕੁਲ ਗਲਤ ਹੋ ਗਿਆ ਸੀਗਾ, ਮੈਨੂੰ ਮੇਰੇ ਤੋਂ ਗਲਤੀ ਹੋਈ ਹੈ। ਇਹਦਾ ਮਤਲਬ ਹੈ ਗਲਤੀ ਹੋਈ ਹੈ ਤੇ ਇਹਦੇ ਲਈ ਵਿਭਾਗ ਵੀ।
ਖੈਰ ਡਾਇਰੈਕਟਰ ਭਾਸ਼ਾ ਵਿਭਾਗ ਹੋਰਾਂ ਨੇ ਵੀ ਮਾਫੀ ਤਾਂ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਟੈਪ ਮੰਗੀ ਹੈ। ਜੀ।
ਫਿਰ ਵੀ ਭਿੰਡਰ ਸਾਹਿਬ ਦੇਖੋ, ਕੱਲਾ ਇੱਕ ਕੱਲੇ ਡਾਇਰੈਕਟਰ ਨੂੰ ਵੀ ਨਹੀਂ ਕਿਹਾ ਜਾ ਸਕਦਾ, ਬਾਕਾਇਦਾ ਸਮੁੱਚੀ ਟੀਮ ਹੁੰਦੀ ਹੈ, ਸਾਰਾ ਕੁਛ ਹੀ ਹੈ, ਉਹਦੇ ਉੱਪਰ ਤੋਂ ਹੇਠਾਂ ਤੱਕ ਜਿਹੜਾ ਸਾਰਾ ਨੈਟਵਰਕ ਹੈ ਸਾਰਿਆਂ ਨੂੰ ਦੇਖਣ ਦਾ ਹੁੰਦਾ ਹੈ ਤੇ ਪੂਰੀ ਇੱਕ ਰਾਏ ਬਣਦੀ ਹੈ, ਤੇ ਉਹ ਘੱਟੋ ਘੱਟ ਇਹ ਤਾਂ ਸਮਝ ਹੁੰਦੀ ਹੈ ਵੀ ਇਹ ਕਿਸ ਕਿਸ ਮਾਹੌਲ ਦੇ ਵਿੱਚ ਬਣ ਰਿਹਾ ਤੇ ਕਿਸ ਮੌਕੇ ਤੇ ਹੋ ਰਿਹਾ, ਕਿਸ ਕਿਸ ਪੱਧਰ ਤੇ ਹੋ ਰਿਹਾ, ਕਿਸ ਸਥਾਨ ਤੇ ਹੋ ਰਿਹਾ, ਇਹਨਾਂ ਗੱਲਾਂ ਦੀ ਬੜੀ ਬੜੀ ਗੰਭੀਰਤਾ ਨਾਲ ਸੋਚਣ ਦੀ ਜ਼ਰੂਰਤ ਹੁੰਦੀ ਹੈ।
ਡਾਕਟਰ ਸਾਹਿਬ, ਹਾਂ ਬਿਲਕੁਲ ਜੀ ਜੀ।
ਵੀ ਹੋਰ ਦੂਸਰੀ ਗੱਲ ਜਿੱਥੋਂ ਤੱਕ ਹੈ ਕਵੀ ਦਰਬਾਰ ਹੈ, ਕਵੀ ਦਰਬਾਰ ਦੇ ਵਿੱਚ ਕਵਿਤਾਵਾਂ ਪੜ੍ਹੀਆਂ ਨੇ, ਉਹਦੇ ਬਾਰੇ ਕੋਈ ਨਹੀਂ ਆਇਆ ਤਾਂ ਉਹ ਵੱਖਰੀਆਂ ਹੁੰਦਾ ਕਵੀ ਦਰਬਾਰ ਦੇ, ਪਰੰਤੂ ਜਦੋਂ ਕਿ ਇਹਦੇ ਵਿੱਚ ਲਿਖਿਆ ਹੀ ਹੋਇਆ ਨਾ, ਜਦੋਂ ਇਸ ਤਰ੍ਹਾਂ ਦਾ ਇੱਕ ਵੱਡੀ ਫਲੈਕਸ ਬਹੁਤ ਸ਼ਾਇਆ ਹੋ ਰਹੀ ਹੈ, ਬਹੁਤ ਖੂਬਸੂਰਤ ਹੈਗੀ ਹੈ ਉਹ, ਤੇ ਉਹ ਉਹ ਪੜ੍ਹੀ ਜਾ ਰਹੀ ਹੈ ਵੀ ਇਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦਾ ਗਾਇਨ, ਹੁਣ ਬਾਣੀ ਦਾ ਗਾਇਨ ਕਿਸ ਤਰ੍ਹਾਂ ਦਾ ਹੋ ਰਿਹਾ ਹੈਗਾ, ਇਹਦੇ ਨਾਲ ਸਿੱਖ ਹਿਰਦਿਆਂ ਨੂੰ, ਸਿੱਖ ਮਾਨਸਿਕਤਾ ਨੂੰ ਠੇਸ ਤਾਂ ਜ਼ਰੂਰ ਪਹੁੰਚੀ ਹੈ ਜੀ।
ਹੂੰ ਹੂੰ ਡਾਕਟਰ ਸਾਹਿਬ, ਇਹ ਅਸਲ ਦੇ ਵਿੱਚ ਨਾ ਮਾਜਰਾ ਇਹ ਪਹਿਲਾਂ ਕਈ ਦਿਨਾਂ ਤੋਂ ਉਤਪੰਨ ਹੋਇਆ ਸੀਗਾ। ਪੰਜਾਬ ਸਰਕਾਰ ਨੂੰ ਸਿੱਖ ਹਲਕਿਆਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਜਿਹੜੀ ਹੈ ਮਰਿਆਦਾ ਦਾ ਜਿਹੜਾ ਵੱਡਾ ਖਿਆਲ ਉਹ ਸ਼੍ਰੋਮਣੀ ਕਮੇਟੀ ਹੀ ਰੱਖ ਸਕਦੀ ਹੈ। ਬਕਾਇਦਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੱਲੋਂ ਅਜਿਹੇ ਬਿਆਨ ਆਉਂਦੇ ਰਹੇ। ਖੈਰ, ਅੱਜ ਜਿਵੇਂ ਉਹ ਗੱਲ ਮਾਮਲਾ ਵਾਕਈ ਅੱਗੇ ਵਾਕਈ ਖਰਾ ਉਤਰਦਾ ਵਿਖਾਈ ਦੇ ਰਿਹਾ ਕਿ ਮਾਨ ਮਰਿਆਦਾਵਾਂ ਦਾ ਜਿਹੜਾ ਖਿਆਲ ਹੈ ਉਹ ਸ਼੍ਰੋਮਣੀ ਕਮੇਟੀ ਹੀ ਰੱਖ ਸਕਦੀ ਹੈ। ਪੰਜਾਬ ਸਰਕਾਰ ਵਾਕਈ ਮਨਾ ਰਹੀ ਹੈ ਸ਼ਤਾਬਦੀਆਂ ਨੂੰ, ਤਾਂ ਉਹ ਹੋਰ ਬਹੁਤ ਸਾਰੇ ਕਾਰਜ ਨੇ ਜਿਹੜੇ ਕੀਤੇ ਜਾ ਸਕਦੇ, ਵੱਡੇ ਕਾਰਜ ਬਹੁਤ ਕੁਝ ਪੰਜਾਬ ਦੇ ਵਿੱਚ ਧਾਰਮਿਕ ਲਿਹਾਜ਼ ਉੱਤੇ, ਸੱਭਿਆਚਾਰਕ ਲਿਹਾਜ਼ ਉੱਤੇ ਸਥਾਪਿਤ ਕੀਤਾ ਜਾ ਸਕਦਾ ਹੈ। ਪਿਛਲੇ ਸਮੇਂ ਵੀ ਹੁੰਦਾ ਰਿਹਾ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸ਼ਤਾਬਦੀ ਉੱਤੇ ਦੱਸਦੇ ਆ ਕਿ ਪਹਿਲੀ ਜਿਹੜੀ ਹੈ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਦੇ ਨਾਮ ਉੱਤੇ ਯੂਨੀਵਰਸਿਟੀ ਸਥਾਪਿਤ ਹੁੰਦੀ ਹੈ। ਇਸ ਤੋਂ ਬਾਅਦ ਕਈ ਕੁਛ ਜਿਹੜੇ ਵਿੱਦਿਅਕ ਪੱਖੋਂ ਜਾਂ ਸੱਭਿਆਚਾਰਕ ਪੱਖੋਂ ਬਹੁਤ ਕੁਝ ਸਥਾਪਿਤ ਹੋਇਆ। ਪੰਜਾਬ ਸਰਕਾਰ ਨੂੰ ਵੀ ਬਹੁਤ ਕੁਝ ਸਥਾਪਤੀ ਵੱਲ ਖਿਆਲ ਰੱਖਣ ਦੀ ਲੋੜ ਹੈ, ਨਾ ਕਿ ਮਰਿਆਦਾਵਾਂ। ਮਰਿਆਦਾਵਾਂ ਦਾ ਖਿਆਲ ਤਾਂ ਸ਼ਾਇਦ ਜਿਵੇਂ ਸ਼੍ਰੋਮਣੀ ਕਮੇਟੀ ਜਾਂ ਪੰਥਕ ਲਿਹਾਜ਼ ਦੇ ਖੇਤਰ ਤੱਕ ਹੀ ਸੀਮਿਤ ਰਹਿਣਾ ਚਾਹੀਦਾ ਹੈ। ਅਜਿਹਾ ਵਿਵਾਦ ਜ਼ਰੂਰ ਉੱਠਿਆ ਦੋਨਾਂ ਧਿਰਾਂ ਦੇ ਵਿੱਚ, ਸਰਕਾਰ ਵੱਲੋਂ ਵੀ ਬਿਆਨ ਆ ਰਿਹਾ ਹੈ ਤੇ ਦੂਜੇ ਬੰਨੇ ਸ਼੍ਰੋਮਣੀ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਗਲਿਆਰਿਆਂ ਵੱਲੋਂ ਵੀ। ਇਸ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ ਜੀ ਡਾਕਟਰ ਸਾਹਿਬ?
ਭਿੰਡਰ ਸਾਹਿਬ ਦੇਖੋ, ਜਿਹੜਾ ਪੋਲੀਟੀਕਲ ਸਟੇਟਮੈਂਟਾਂ ਹੁੰਦੀਆਂ ਨੇ ਜਾਂ ਪੋਲੀਟੀਕਲ ਪੋਲੀਟਿਕਸ ਕਰਨੀ ਹੈ, ਸਿਆਸੀ ਪਾਰਟੀਆਂ ਦੀ ਹੁੰਦੀ ਹੈ, ਸਰਕਾਰਾਂ ਦੇ ਵਿੱਚ ਹੁੰਦਾ, ਹਰੇਕ ਪਾਰਟੀ ਦੀ ਆਪਣੀ ਆਪਣੀ ਰਾਜਨੀਤੀ ਹੁੰਦੀ ਹੈ, ਉਹਨਾਂ ਨੇ ਆਪਣੇ ਤੌਰ ਤੇ ਰਾਜਨੀਤੀ ਕਰਨੀ ਹੈ, ਉਹਨਾਂ ਦੇ ਟਕਰਾਅ ਵੀ ਹੁੰਦੇ ਨੇ।
ਜੀ।
ਪਰੰਤੂ ਜਿਹੜੀ ਸਰਕਾਰ ਦਾ ਜਿਹੜਾ ਅਹਿਮ ਅੰਗ ਆ, ਜਿਹੜੇ ਡਿਪਾਰਟਮੈਂਟ ਨੇ ਸੰਬੰਧਿਤ, ਜਿਹੜੀ ਟੈਕਨੀਕਲੀ ਉਹਨਾਂ ਪਾਸ ਸਾਰੀ ਸਾਰੀ ਜਾਣਕਾਰੀ ਤੇ ਸਾਰਾ ਕਾਰਜ ਹੀ ਉਹਨਾਂ ਨੇ ਕਰਨਾ ਹੁੰਦਾ, ਤਾਂ ਉਹਨਾਂ ਨੂੰ ਇਸ ਇਹੋ ਜਿਹੇ ਮਾਹੌਲ ਦੇ ਵਿੱਚ ਬੜਾ ਸੁਚੇਤ ਹੋ ਕੇ ਰਹਿਣਾ ਪੈਂਦਾ। ਹੁਣ ਜਿਵੇਂ ਯਾਦ ਹੈ ਪਿਛਲੇ ਸਮੇਂ ਦੇ ਵਿੱਚ ਜਦੋਂ ਭਾਸ਼ਾ ਵਿਭਾਗ ਦੇ ਡਾਇਰੈਕਟਰ ਗਿਆਨੀ ਲਾਲ ਸਿੰਘ ਜੀ ਹੋਣੀ ਸੀ, ਬੜੇ ਵੱਡੇ ਵੱਡੇ ਕਾਰਜ ਹੋਏ ਨੇ ਉਦੋਂ, ਬਹੁਤ ਵੱਡੇ ਵੱਡੀਆਂ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਾਰਗ ਦਾ ਜਿਹੜਾ ਹੈਗਾ ਸੀ ਉਸ ਤਰ੍ਹਾਂ ਦੇ ਵਿੱਚ ਬੜੇ ਪ੍ਰੋਗਰਾਮ ਹੋਏ ਨੇਗੇ।
ਹੂੰ ਓਕੇ।
ਜ਼ਫਰਨਾਮੇ ਦੇ ਉੱਪਰ ਉਹਨਾਂ ਨੇ ਬੜੀਆਂ ਵੱਡੀਆਂ ਕਿਤਾਬਾਂ ਉਹਨਾਂ ਨੇ ਬੜੇ ਛਪਵਾਏ ਨੇ, ਬੜਾ ਕੁਝ ਹੋਇਆ। ਤੇ ਬਾਕੀ ਭਾਸ਼ਾ ਵਿਭਾਗ ਦੇ ਵਿੱਚ ਲਾਜ਼ਮੀ ਹੈ ਜਦੋਂ ਵੀ ਗੁਰੂਆਂ ਦੀਆਂ ਸ਼ਤਾਬਦੀਆਂ ਆਉਂਦੀਆਂ ਨੇ, ਗੁਰੂ ਸਾਹਿਬ ਦੀ ਪੰਜ ਸੌ ਸਾਲਾ ਸ਼ਤਾਬਦੀ ਦੇ ਉੱਪਰ ਉਹਨਾਂ ਦਾ ਵਿਸ਼ੇਸ਼ ਅੰਕ ਕੱਢਿਆ ਗਿਆ, ਗੁਰੂ ਗੋਬਿੰਦ ਸਿੰਘ ਜੀ ਦੀ ਸ਼ਤਾਬਦੀ ਦੇ ਉੱਪਰ ਵਿਸ਼ੇਸ਼ ਅੰਕ ਕੱਢੇ ਗਏ ਨੇ ਜਨ ਸਾਹਿਤ ਪੰਜਾਬੀ ਦੁਨੀਆ ਦੇ। ਐਵੇਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਸਾਲਾ ਸ਼ਹਾਦਤ ਦਿਵਸ ਦੇ ਉੱਪਰ ਵੀ ਵਿਸ਼ੇਸ਼ ਅੰਕ ਕੱਢੇ ਗਏ ਨੇ ਕਿ ਪੁਸਤਕਾਂ ਲਿਖਾਈਆਂ ਜਾਂਦੀਆਂ ਨੇ, ਗੋਸ਼ਟੀਆਂ ਕਰਵਾਈਆਂ ਜਾਂਦੀਆਂ ਨੇ, ਸੈਮੀਨਾਰ ਕਰਵਾਏ ਜਾਂਦੇ ਨੇ। ਘੱਟੋ ਘੱਟ ਉਹਨਾਂ ਗੱਲਾਂ ਨੂੰ ਮਤਲਬ ਜੋ ਪੁਸਤਕਾਂ ਜਾਂ ਉਸ ਸਮੇਂ ਦੇ ਗ੍ਰੰਥ ਜੋ ਵੀ ਤਿਆਰ ਹੋਏ ਨੇ, ਉਹਨਾਂ ਦੀ ਹਰ ਖੇਤਰ ਦੇ ਵਿੱਚ ਸ਼ਲਾਘਾ ਵੀ ਹੋਈ ਹੈ ਤੇ ਪ੍ਰਸ਼ੰਸਾ ਵੀ ਹੋਈ ਹੈ। ਉਸ ਤੋਂ ਬਾਅਦ ਵੀ ਕੱਢੇ ਜਾਂਦੇ ਰਹੇ ਨੇ। ਗੁਰੂ ਹਰਗੋਬਿੰਦ ਜੀ ਬਾਰੇ ਜਨ ਸਾਹਿਤ ਦਾ ਵਿਸ਼ੇਸ਼ ਅੰਕ ਕੱਢੇ ਗਏ ਨੇ, ਗੁਰਬਾਣੀ ਬਾਰੇ ਬਹੁਤ ਵੱਡੇ ਅੰਕ ਕੱਢੇ ਗਏ ਨੇ। ਜਦੋਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰ ਗੁਰਤਾ ਗੱਦੀ ਦਿਵਸ ਦੇ ਸੰਬੰਧ ਦੇ ਵਿੱਚ ਵੀ ਪੰਜਾਬੀ ਦੁਨੀਆ ਜਨ ਸਾਹਿਤ ਦੇ ਵਿਸ਼ੇਸ਼ ਅੰਕ ਕੱਢੇ ਗਏ ਨੇ, ਜਿਨ੍ਹਾਂ ਨੂੰ ਲੋਕਾਂ ਨੇ, ਖੋਜਾਰਥੀਆਂ ਨੇ ਬੜਾ ਸਲਾਹਿਆ ਤੇ ਉਹਨਾਂ ਨੇ ਆਪਣੀ ਖੋਜ ਦਾ ਆਧਾਰ ਵੀ ਬਣਾਇਆ। ਤੇ ਇਸ ਤਰ੍ਹਾਂ ਦੀ ਕਦੇ ਕੰਟਰੋਵਰਸੀ ਇਸ ਤਰ੍ਹਾਂ ਨਹੀਂ ਸ਼ੁਰੂ ਹੋਈ ਸੀ। ਇਹਦੇ ਲਈ ਤਾਂ ਅਧਿਕਾਰੀਆਂ ਨੂੰ, ਸੰਬੰਧਿਤ ਜਿਹੜੇ ਜਿਨ੍ਹਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨਾਂ ਨੂੰ ਬੜਾ ਸੁਚੇਤ ਹੋ ਕੇ ਕੰਮ ਕਰਨ ਦੀ ਜ਼ਰੂਰਤ ਹੁੰਦੀ ਹੈ। ਸਰਕਾਰ ਦਾ ਠੀਕ ਹੈ, ਮੰਤਰੀ ਸਾਹਿਬ ਜਾਂ ਮੁੱਖ ਮੰਤਰੀ ਜੀ ਆਪਣੇ ਤੌਰ ਤੇ ਜੋ ਉਹਨਾਂ ਦੀ ਪੋਲੀਟਿਕਸ ਦੀ ਹੈਗੀ ਹੈ, ਉਹਨਾਂ ਦੀ ਆਪਸੀ ਕੰਟਰਾਡਿਕਸ਼ਨ ਹੈ ਕਿ ਉਹ ਕੀਤੀ ਜਾ ਸਕਦੀ ਹੈ, ਪਰੰਤੂ ਜਿਸ ਤਰ੍ਹਾਂ ਕਿ ਮਰਿਆਦਾ ਦੇ ਬਾਰੇ, ਕਿਉਂਕਿ ਸਲਾਹਾਂ ਤਾਂ ਇਹਨਾਂ ਨੇ ਹੀ ਦੇਣੀ ਹੈ ਨਾ ਸਾਰੀ, ਜਿਹੜੀ ਥੱਲਿਓਂ ਜਿਹੜੀ ਸਲਾਹ ਦਿੱਤੀ ਜਾਊਗੀ ਉਸ ਦੇ ਮੁਤਾਬਕ ਹੀ ਹੋਊਗਾ। ਹੁਣ ਇਹ ਤਾਂ ਨਹੀਂ ਨਾ ਕਹਿ ਸਕਦੇ ਵੀ ਮੰਤਰੀ ਸਾਹਿਬ ਨੇ ਜਾਂ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਕਿਹਾ ਵੀ ਇੱਥੇ ਭੰਗੜਾ ਪਵਾ ਦਿਓ ਤੇ ਇਸ ਤਰ੍ਹਾਂ ਕਰ ਲਓ। ਫਿਰ ਜੇ ਜੇ ਇਸ ਤਰ੍ਹਾਂ ਹੋ ਰਿਹਾ ਤਾਂ ਫਿਰ ਤਾਂ ਬਹੁਤ ਹੀ ਉਹ ਹੈਗਾ, ਅਤੀ ਉਹਦੇ ਮੁਤਾਬਕ ਹੈ, ਤਾਂ ਸਮਝਣ ਵਾਲੀ ਗੱਲ ਹੈ।
ਹੂੰ। ਡਾਕਟਰ ਸਾਹਿਬ, ਇਹ ਆਪਾਂ ਇਹਨੂੰ ਕਿਵੇਂ ਲਈਏ ਕਿ ਸਰਕਾਰ ਤੇ ਭਾਸ਼ਾ ਵਿਭਾਗ ਪੰਜਾਬ ਇਸ ਇਸ਼ੂ ਤੇ ਅਲੱਗ ਥਲੱਗ ਪੈ ਗਏ ਨੇ?
ਇਹਦੇ 'ਚ ਦੇਖੋ ਜੀ, ਕਿਤੇ ਨਾ ਕਿਤੇ ਮਿਸਅੰਡਰਸਟੈਂਡਿੰਗ ਹੋਈ ਹੈ, ਜਾਂ ਉਹਨਾਂ ਨੂੰ ਪਤਾ ਨਹੀਂ ਲੱਗਿਆ, ਜਾਂ ਇੰਨੇ ਕੁ ਜੋਸ਼ 'ਚ ਜਿਵੇਂ ਆਪਾਂ ਗੱਲ ਕਰ ਰਹੇ ਹਾਂ ਵੀ ਠੰਡੀਆਂ ਵਾਦੀਆਂ ਦੇ ਵਿੱਚ ਗਏ, ਕਈ ਵਾਰੀ ਹੁੰਦਾ ਅਧਿਕਾਰੀ ਇੰਨੇ ਕੁ ਉਤਸ਼ਾਹਤ ਹੋ ਜਾਂਦੇ ਨੇ ਵੀ ਪ੍ਰੋਗਰਾਮ ਬੜਾ ਵਧੀਆ ਹੋ ਗਿਆ, ਮੰਤਰੀ ਜੀ ਬੜੇ ਖੁਸ਼ ਹੋ ਗਏ।
ਹੂੰ।
ਅਕਸਰ ਇਹੀ ਹੁੰਦਾ ਵੀ ਮੰਤਰੀ ਜੀ ਨੂੰ ਆਪਾਂ ਖੁਸ਼ ਕਰ ਲਈਏ, ਬਹੁਤ ਪ੍ਰਸੰਨ ਨੇ, ਵੀ ਚਲੋ ਉਹਦੇ ਵਿੱਚ ਜੋਸ਼ ਦੇ ਵਿੱਚ ਆ ਕੇ ਕੁਛ ਇੱਕ ਅੱਧੇ ਬੰਦੇ ਨੇ ਪੈਰ ਥਰਕਾ ਲਏ ਤੇ ਫਿਰ ਹੋਰ ਚੱਲ ਪਿਆ, ਹੋਰ ਚੱਲ ਪਿਆ।
ਹੂੰ।
ਪਰੰਤੂ ਗੱਲ ਇਹ ਆ ਵੀ ਜਿਹੜੇ ਕਿ ਟੌਪ ਬਰਾਸ ਹੁੰਦੀ ਹੈ, ਉਹਨੇ ਇਹਦੇ ਉੱਪਰ ਨਿਗਾਹ ਰੱਖਣੀ ਹੁੰਦੀ ਹੈ, ਉਹਨੇ ਦੇਖਣਾ ਹੁੰਦਾ ਵੀ ਮਾਮਲਾ ਇੱਧਰ ਨੂੰ ਨਹੀਂ ਜਾਣ ਦੇਣਾ।
ਹੂੰ।
ਵੀ ਇੱਥੇ ਕੁਤਾਹੀ ਜ਼ਰੂਰ ਹੋਈ ਹੈ ਕਿ ਵੱਡੀ ਕੁਤਾਹੀ ਹੈ।
ਖੈਰ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵੱਖ-ਵੱਖ ਪੱਖਾਂ ਪਹਿਲੂਆਂ ਉੱਤੇ ਭਾਸ਼ਾ ਵਿਭਾਗ ਨੇ ਹੁਣ ਤੱਕ ਬਹੁਤ ਸਾਰਾ ਕਾਰਜ ਕੀਤਾ ਹੋਏਗਾ, ਖੋਜ ਪੱਖੋਂ ਆਪਾਂ ਕਹਿ ਸਕਦੇ ਹਾਂ ਕਿ ਉਹਨੂੰ ਹੁਣ ਅੱਗੇ ਪ੍ਰਸਾਰਿਤ ਪ੍ਰਚਾਰਿਤ ਕਰਨ ਦੀ ਵੱਡੀ ਲੋੜ ਹੈ। ਭਾਸ਼ਾ ਵਿਭਾਗ ਦਾ ਇਹੀ ਬਹੁਤ ਵੱਡਾ ਕਾਰਜ ਹੈ ਜੇਕਰ ਇੱਧਰ ਧਿਆਨ ਦੇਣ। ਜੀ।
ਬਿਲਕੁਲ, ਇਹ ਦੇਖੋ ਪੰਜਾਬ ਇਹ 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 ਕੋਈ ਨਵਾਂ ਪ੍ਰੋਗਰਾਮ ਨਹੀਂ ਹੈ, ਤਾਂ ਪਹਿਲਾਂ ਤੋਂ ਭਾਸ਼ਾ ਵਿਭਾਗ ਦਾ ਇੱਕ ਸੈਕੰਡਰੀ ਜਾਂ ਚੌਥੇ ਪੰਜਵੇਂ ਖੇਤਰ ਦਾ ਉਹ ਸੀਗਾ ਜਿਹੜਾ ਕੰਮ ਸੀਗਾ ਵੀ ਪੰਜਾਬ ਤੋਂ ਬਾਹਰ ਸੱਭਿਆਚਾਰਕ ਤੇ ਸਾਹਿਤਕ ਮੇਲਾ ਕਰਾਉਣ ਤੇ ਉਹਦੇ ਪ੍ਰਚਾਰ ਪ੍ਰਸਾਰ ਦੇ ਲਈ ਉਹਦਾ ਵੱਖਰਾ ਫੰਡ ਆਉਂਦਾ ਸੀ, ਉਹ ਇਸ ਤਰ੍ਹਾਂ ਹੈਗਾ।
ਹੂੰ।
ਤੇ ਅਸਲੀ ਮੇਨ ਕਾਰਜ ਉੱਥੇ ਖੋਜ ਦਾ ਬੜਾ ਵੱਡਾ ਵੱਡਾ ਕਾਰਜ ਸੀਗਾ, ਜਿਹੜਾ ਖੋਜ ਦਾ ਪਬਲੀਕੇਸ਼ਨ ਦਾ ਬਹੁਤ ਵੱਡਾ ਕਾਰਜ ਸੀਗਾ, ਜਿਹੜਾ ਸਭ ਤੋਂ ਵੱਡਾ ਕੰਮ ਜਿਹੜੇ ਕਿ ਉੱਥੇ ਜਿਸ ਤਰ੍ਹਾਂ ਦੇ ਕੋਸ਼ ਬਣਾਏ ਨੇਗੇ, ਜਿਸ ਤਰ੍ਹਾਂ ਦੀਆਂ ਪੁਸਤਕਾਂ, ਜਿਸ ਤਰ੍ਹਾਂ ਦੇ ਗ੍ਰੰਥਾਵਲੀਆਂ ਛਪਾਈਆਂ ਨੇ, ਜਿਹੜੀਆਂ ਦੀ ਪੁਨਰ ਪ੍ਰਕਾਸ਼ਤਾ ਹੋਈ ਹੈ, ਬੜੇ ਵੱਡਾ ਉਹ ਖੋਜ ਦਾ ਕਾਰਜ ਹੈ ਜਿਹੜਾ ਸਭ ਤੋਂ ਵੱਡਾ ਭਾਸ਼ਾ ਵਿਭਾਗ ਨੇ ਕੀਤਾ ਹੈਗਾ। ਇਹ ਇਹ ਇਹਦੇ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਪਰੰਤੂ ਅਹ ਪਿਛਲੇ ਕੁਝ ਸਾਲਾਂ ਤੋਂ ਆ, ਕੁਝ ਸਮੇਂ ਤੋਂ ਆ, ਵੀ ਉਹ ਸਿਰਫ ਇਹ ਹੋ ਗਿਆ ਪੋਲੀਟੀਕਲ ਇੰਟਰਵੈਂਸ਼ਨ ਵੀ ਜ਼ਿਆਦਾ ਵੀ ਆਪਾਂ ਮੰਤਰੀ ਦੀ ਬਸ ਇੰਨੀ ਕਰ ਕੁਰ ਕੇ ਵੀ ਆਪਾਂ ਵਾਧੂ ਆ, ਬੱਲੇ ਬੱਲੇ ਹੋ ਗਈ, ਬਹੁਤ ਵਧੀਆ, ਤੇ ਇਸ ਤਰ੍ਹਾਂ ਦੇ ਕਾਰਜਾਂ 'ਚ ਵੀ ਜ਼ਿਆਦਾ ਦਾ ਧਿਆਨ ਦੇਣ ਲੱਗ ਗਏ ਤੇ ਉਧਰਲੇ ਪਾਸਿਓਂ ਧਿਆਨ ਉੱਧਰ ਲੱਗ ਗਿਆ।
ਹੂੰ ਡਾਕਟਰ ਸਾਹਿਬ, ਜਿਵੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਇਸ ਇਸ਼ੂ ਨੂੰ ਬੜੀ ਗੰਭੀਰਤਾ ਨਾਲ ਲਿਆ ਤੇ ਮੋਟੇ ਤੌਰ ਤੇ ਆਪਾਂ ਜੇਕਰ ਕਹਿ ਲਈਏ ਕਿ ਭਾਸ਼ਾ ਵਿਭਾਗ ਤੋਂ ਜੇਕਰ ਸਪਸ਼ਟੀਕਰਨ ਲੈਣਾ ਚਾਹਣ ਜਾਂ ਭਾਸ਼ਾ ਵਿਭਾਗ ਇਸ ਇਸ਼ੂ ਤੇ ਕੋਈ ਸਪਸ਼ਟੀਕਰਨ, ਮਾਮਲਾ ਸਪਸ਼ਟ ਕਰਨਾ ਚਾਹਣ ਤਾਂ ਕੀ ਕਿਸ ਤਰ੍ਹਾਂ ਕਰ ਸਕਦੇ ਹੈ? ਕੋਈ ਸ਼ਬਦ ਬਾਕੀ ਰਹਿ ਗਏ ਜੀ?
ਨਹੀਂ ਭਿੰਡਰ ਸਾਹਿਬ, ਇਹ ਤਾਂ ਹੁਣ ਦੇਖੋ ਭਾਸ਼ਾ ਵਿਭਾਗ ਦੇ ਅਧਿਕਾਰੀ ਨੇ, ਬੜੇ ਸੁਲਝੇ ਹੋਏ ਅਧਿਕਾਰੀ ਨੇ ਬੜੇ, ਉਹ ਆਪਣੇ ਆਪ ਉਹ ਤਾਂ ਉਹਨਾਂ ਦੇ ਅੰਦਰ ਕੀ ਹੈ ਤੇ ਉਹਨਾਂ ਨੇ ਆਪ ਹੀ ਦੇਣਾ ਹੈਗਾ, ਉਹ ਬੜੇ ਵਿਦਵਾਨ ਨੇ ਸਾਰੇ ਤੇ ਦੱਸਣਗੇ। ਪਰੰਤੂ ਜਿਹੜਾ ਮੋਟੇ ਤੌਰ ਤੇ ਸਾਹਮਣੇ ਆ ਰਿਹਾ ਉਹ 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 ਉਸ ਦੀ ਗੱਲ ਹੈਗੀ ਆ ਵੀ ਉਹਨੇ ਜਿਹੜਾ ਕਿ ਇਹ ਸਵਾਲ ਖੜਾ ਹੋਇਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਇਹਦੇ ਵਿੱਚ ਦਖਲ ਦੇਣਾ ਪਿਆ, ਉਹਨਾਂ ਨੂੰ ਬਿਆਨ ਦੇਣਾ ਪਿਆ ਕਿ ਉਹਨਾਂ ਨੂੰ ਇਸ ਦੇ ਸੰਬੰਧ ਦੇ ਵਿੱਚ ਮਤਲਬ
ਨਹੀਂ, ਅਕਾਲ ਤਖਤ ਸਾਹਿਬ ਕੋਲ ਤਾਂ ਮਹਿਕਮਾ ਮਾਮਲਾ ਡਾਕਟਰ ਸਾਹਿਬ ਆਪਣੇ ਆਪ ਹੀ ਪਹੁੰਚ ਗਿਆ, ਕਿਉਂਕਿ ਵੀਰ ਸਿੰਘ ਪਹੁੰਚਦੇ ਆ ਨਾ ਮਾਫੀਨਾਮਾ ਦੇਣ, ਤੇ ਇਸ ਤੋਂ ਪਹਿਲਾਂ ਮਾਮਲਾ ਕਾਫੀ ਇਹ ਤੂਲ ਫੜ ਹੀ ਚੁੱਕਾ ਸੀਗਾ। ਤੁਹਾਨੂੰ ਪਤਾ ਹੀ ਕਿ ਸੋਸ਼ਲ ਮੀਡੀਆ ਕੋਈ ਸਾਈਟ ਨਹੀਂ ਹੋਣੀ ਜਿੱਥੇ ਇਹ ਨਾ ਉਜਾਗਰ ਹੋ ਰਿਹਾ ਹੋਵੇ ਜੀ।
ਫਿਰ ਇਹੋ ਹੀ ਹੈ ਨਾ ਭਿੰਡਰ ਸਾਹਿਬ, ਦੇਖੋ ਜਦੋਂ ਸਾਹਮਣੇ ਹੈਗਾ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ, ਉਹਨਾਂ ਦੀ ਬਾਣੀ ਦਾ ਗਾਇਨ ਦਾ ਲਿਖਿਆ ਹੋਇਆ, ਤੇ ਪਰ ਹੋ ਕਿਸ ਰਿਹਾ, ਕਿਸ ਤਰ੍ਹਾਂ ਦਾ ਵਿਪਰੀਤ ਹੋ ਰਿਹਾ, ਇਹਨੂੰ ਕੋਈ ਵੀ ਜਿਹੜਾ ਨਾਨਕ ਨਾਮ ਲੇਵਾ ਜਾਂ ਗੁਰੂਆਂ ਦੇ ਪ੍ਰਤੀ ਸਮਰਪਿਤ ਹੈ, ਉਹ ਉਹ ਉਹਦੀਆਂ ਭਾਵਨਾਵਾਂ ਜ਼ਰੂਰ ਹਰਟ ਹੋਈਆਂ ਨੇਗੀਆਂ, ਉਹਨੇ ਆਪਣੇ ਆਪ ਹੀ ਪਹੁੰਚਣਾ। ਹੁਣ ਉਹ ਉਹ ਜਾਣ ਕਿੱਥੇ, ਤਾਂ ਸ਼੍ਰੀ ਅਕਾਲ ਤਖਤ ਸਾਹਿਬ ਪਾਸ ਹੀ ਜਾ ਸਕਦੇ ਨੇ, ਸਾਡੀ ਜਿਹੜੀ ਸੁਪਰੀਮ ਬਾਡੀ ਅੱਗੇ ਉੱਥੇ ਹੀ ਜਾਣਾ ਹੈਗਾ, ਉੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਇਹਦਾ ਨੋਟਿਸ ਲਿਆ ਹੈਗਾ।
ਹਾਂ, ਖੈਰ ਇਹ ਸਾਰੇ ਉਭਰੇ ਇਸ਼ੂ ਨੂੰ ਲੈ ਕੇ ਭਾਸ਼ਾ ਵਿਭਾਗ ਪੰਜਾਬ ਦੇ ਡਾਇਰੈਕਟਰ ਮਾਨਯੋਗ ਜਫਰ ਜੀ ਨਾਲ ਫੋਨ ਉੱਤੇ ਕੋਸ਼ਿਸ਼ ਕੀਤੀ ਉਹਨਾਂ ਨਾਲ ਗੱਲ ਹੋ ਸਕੇ, ਪਰੰਤੂ ਉਹਨਾਂ ਨੇ ਫੋਨ ਕੱਟ ਦਿੱਤਾ। ਖੈਰ ਉਹ ਬਿਜ਼ੀ ਹੋਣਗੇ, ਰੁਝੇਵੇਂ ਦੇ ਵਿੱਚ ਹੋਣਗੇ, ਕਿਉਂਕਿ ਮਾਮਲਾ ਅੱਜ ਕਾਫੀ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ। ਕਹਿੰਦਾ ਭਾਵ ਕਿ ਸਰਕਾਰ ਨੂੰ ਵੀ ਇਹ ਭਾਸ਼ਾ ਵਿਭਾਗ ਨੂੰ ਨਿਰੀਖਣ ਦੀ ਇੱਦਾਂ ਲੱਗਿਆ ਕਿ ਜਿਵੇਂ ਉਹ ਸਰਕਾਰ ਚਾਹੇ ਕਿ ਇਹਨੂੰ ਇੱਕ ਵਾਰ ਫਿਰ ਨਿਰੀਖਣ ਕੀਤਾ ਜਾਵੇ ਕਿ ਇੱਕ ਪ੍ਰੋਗਰਾਮ ਕੀ ਹੋ ਨਿਬੜਿਆ ਕਿ ਜਿਹਨੇ ਪੰਜਾਬ ਦੇ ਵਿੱਚ ਇੱਕ ਤਰ੍ਹਾਂ ਵੱਖਰਾ ਮਾਹੌਲ ਪੈਦਾ ਕਰ ਦਿੱਤਾ ਹੈ। ਪੰਜਾਬ ਸਰਕਾਰ ਹੀ ਕਹਿ ਲਈਏ ਕਿ ਪੰਥਕ ਲਿਹਾਜ਼ ਉੱਤੇ ਟਕਰਾਓ ਦੀ ਪੋਜੀਸ਼ਨ ਦੇ ਵਿੱਚ ਹੈ, ਭਾਵੇਂ ਕਿ ਮਾਮਲਾ ਜਾਣੇ ਅਣਜਾਣੇ ਦੇ ਵਿੱਚ ਕਿਵੇਂ ਵੀ ਕਿਉਂ ਨਾ ਹੋਇਆ ਹੋਵੇ। ਥੋੜ੍ਹਾ ਜਿਹਾ ਡਾਕਟਰ ਸਾਹਿਬ ਜੀ।
ਦੇਖੋ ਭਿੰਡਰ ਸਾਹਿਬ, ਸਰਕਾਰ ਦੀ ਗੱਲ ਹੋ ਸਕਦੀ ਹੈ ਉਹਨਾਂ ਦੀ ਕਿਸ ਕਿਸ ਐਂਗਲ ਤੋਂ ਕਿਹਾ ਉਹਨਾਂ ਨੇ, ਕਿਸ ਟਕਰਾਅ ਤੋਂ ਹੈ, ਪਰੰਤੂ ਉਹਦੇ ਵਿੱਚ ਜਿਹੜੇ ਸੰਬੰਧਿਤ ਡਿਪਾਰਟਮੈਂਟ ਹੁੰਦੇ ਆ, ਜਿਹੜਾ ਟੈਕਨੀਕਲ ਜਿਹਦੀ ਸਿੱਧੀ ਜ਼ਿੰਮੇਵਾਰੀ ਸਾਰਿਆਂ ਤੋਂ ਵੱਧ ਉਸ ਦੀ ਬਣਦੀ ਹੁੰਦੀ ਹੈ, ਤਾਂ ਉਹਨੂੰ ਉਹਨੂੰ ਇਸ ਪੱਖ ਦੇ ਵਿੱਚ ਬੜਾ ਸੁਚੇਤ ਹੋਣ ਦੀ ਜ਼ਰੂਰਤ ਹੈ।
ਹੂੰ
ਹੁਣ ਦੇਖੋ ਜੇ ਸਭ ਤੋਂ ਵੱਧ ਸੰਜੇ ਸੁਚੇਤ ਹੈ ਤਾਂ ਵੀਰ ਸਿੰਘ ਨੇ ਮਤਲਬ ਸਭ ਤੋਂ ਪਹਿਲਾਂ ਆ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਕਿਹਾ ਕਿ ਮੇਰੇ ਤੋਂ ਗਲਤੀ ਹੋਈ ਹੈ, ਮਾਫੀ ਮੰਗ ਰਿਹਾ। ਇਹਦਾ ਮਤਲਬ ਹੈ ਗਲਤੀ ਹੋਈ ਹੈ ਕਿ ਇਹ ਤਾਂ ਇਹ ਤਾਂ ਨਹੀਂ ਕਿਹਾ ਜਾ ਸਕਦਾ। ਉਹ ਬੇਸ਼ੱਕ ਉਹਨੇ ਚਲੋ ਆਪਦਾ ਉਹਨਾਂ ਨੇ ਬਣਾਇਆ ਹੈਗਾ ਵੀ ਮੈਨੂੰ ਪਤਾ ਨਹੀਂ ਸੀ, ਮੈਨੂੰ ਇਸ ਤਰ੍ਹਾਂ ਦਾ ਮੇਰੀ ਜਿਹੜੀ ਟੀਮ ਹੈ, ਜਿਹੜੀ ਮੇਰੀ ਐਡਮਿਨਿਸਟ੍ਰੇਸ਼ਨ, ਜਿਹੜੀ ਮੇਰੀ ਪ੍ਰਬੰਧਕ ਨੇ, ਪ੍ਰਬੰਧਕੀ ਟੀਮ ਨੇ ਮੈਨੂੰ ਦੱਸਿਆ ਨਹੀਂ, ਜਾਂ ਇਹ ਇਹ ਉਹ ਤਾਂ ਚਲੋ ਉਹਨਾਂ ਦੀ ਆਪਣੀ ਆਪਣਾ ਲੌਜਿਕ ਹੈਗਾ, ਪਰ ਉਹ ਆ ਕੇ ਤਾਂ ਆਪਣਾ ਨਤਮਸਤਕ ਹੋਏ ਨਾ, ਉਹਨਾਂ ਨੂੰ ਇਹ ਤਾਂ ਪਤਾ ਲੱਗਿਆ ਸਭ ਤੋਂ ਪਹਿਲਾਂ। ਹੁਣ ਉਹ ਉਹਦੇ ਨਾਲ ਸਥਿਤੀ ਜਿਹੜੀ ਭਾਸ਼ਾ ਵਿਭਾਗ ਦੀ ਤੇ ਸਰਕਾਰ ਦੀ, ਸਰਕਾਰ ਆਪਣੇ ਆਪ ਦੇ ਵਿੱਚ ਉਹ ਤਾਂ ਪੋਲੀਟੀਕਲੀ ਉਹਨਾਂ ਦੇ ਸਟੇਟਮੈਂਟ ਹੁੰਦੇ ਤਾਂ ਦੂਸਰੇ ਪਾਸੇ ਯੂ ਟਰਨ ਲੈ ਲੈਣਗੇ।
ਹੂੰ।
ਤੇ ਗੱਲ ਤਾਂ ਡਿਪਾਰਟਮੈਂਟ ਦੀ ਹੈ ਨਾ, ਡਿਪਾਰਟਮੈਂਟ ਜਿਹੜੇ ਦੌਰ ਦੇ ਵਿੱਚੋਂ, ਜਿਸ ਦੌਰ ਦੇ ਵਿੱਚੋਂ, ਜਿਸ ਤਰ੍ਹਾਂ ਦੀ ਪ੍ਰਸਥਿਤੀਆਂ ਦੇ ਵਿੱਚੋਂ ਲੰਘ ਰਿਹਾ, ਉਹਦੇ ਪ੍ਰਤੀ ਸਾਰੇ ਮਤਲਬ ਉਹਨਾਂ ਨੂੰ
ਖੈਰ, ਸ਼ਤਾਬਦੀਆਂ ਨਾਲ ਸੰਬੰਧਿਤ ਪੰਥਕ ਹਲਕਿਆਂ ਦੇ ਵਿੱਚ ਜਿਹੜਾ ਪਿਛਲੇ ਸਮੇਂ ਵਾਦ ਵਿਵਾਦ ਉੱਠਿਆ ਵੀ ਹੋਇਆ ਨਾ ਡਾਕਟਰ ਸਾਹਿਬ, ਪੰਜਾਬ ਸਰਕਾਰ ਦਾ ਤਰਕ ਹੈ ਕਿ ਸਰਕਾਰਾਂ ਸ਼ਤਾਬਦੀਆਂ ਪਹਿਲਾਂ ਮਨਾਉਂਦੀਆਂ ਰਹੀਆਂ ਨੇ, ਸਰਕਾਰੀ ਪੱਧਰ ਉੱਤੇ ਅਜਿਹੇ ਪ੍ਰੋਗਰਾਮ ਹੁੰਦੇ ਰਹੇ ਹੈ, ਤੇ ਜੇਕਰ ਪਿਛਲੇ ਸਮੇਂ ਹੁੰਦੇ ਰਹੇ ਤਾਂ ਫਿਰ ਹੁਣ ਉਹਦੇ ਉੱਤੇ ਕਿਉਂ ਕਿੰਤੂ ਪਰੰਤੂ? ਜੀ।
ਨਹੀਂ। ਭਿੰਡਰ ਸਾਹਿਬ ਦੇਖੋ, ਇਹ ਇਹ ਇਹਦੇ ਤੇ ਉੱਪਰ ਤਾਂ ਕੋਈ ਉਹ ਨਹੀਂ ਨਾ, ਇਹ ਤਾਂ ਮਾਮਲਾ ਹੀ ਹੋਰ ਤਰ੍ਹਾਂ ਦਾ ਹੋ ਗਿਆ ਨਾ।
ਹੂੰ
ਇਹਦੇ ਤੇ ਤਾਂ ਕਿਸੇ ਨੇ ਜਦੋਂ ਗੋਸ਼ਟੀ ਹੋਈ, ਜਿਹੜਾ ਸੈਮੀਨਾਰ ਹੋਇਆ, ਉਹਦੇ ਤੇ ਕਿਸੇ ਨੇ ਕੋਈ ਸਵਾਲ ਨਹੀਂ ਉਠਾਇਆ, ਉਹਦੇ ਪੇਪਰ ਪੜ੍ਹੇ ਜਾਂਦੇ ਨੇ।
ਹੂੰ
ਤੇ ਇਵੇਂ ਜਿਵੇਂ ਮਤਲਬ ਕਵੀ ਦਰਬਾਰ ਹੋਏ ਨੇ, ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਹੁੰਦੀਆਂ ਰਹੀਆਂ ਨੇ, ਕਈ ਵਾਰ ਜਾਣਬੁੱਝ ਕੇ ਵੀ ਕੰਟਰੋਵਰਸੀ ਉਭਾਰੀਆਂ ਜਾਂਦੀਆਂ ਨੇ। ਜਦੋਂ ਤੁਹਾਡੇ ਯਾਦ ਹੋਊਗਾ, ਬਹੁਤ ਵੱਡੇ ਹਿਸਟੋਰੀਅਨ ਦੀ ਮਾਫੀ ਮੰਗਣੀ ਪਈ ਸੀ ਕਿ ਜਦੋਂ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦੇ ਸਮਾਗਮਾਂ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਦੇ ਬਹੁਤ ਵੱਡੇ ਹਿਸਟੋਰੀਅਨ ਸੀ, ਉਹਨਾਂ ਨੂੰ ਮਾਫੀ ਮੰਗਣੀ ਪਈ ਸੀ। ਤੇ ਸਰਦਾਰ ਕਪੂਰ ਸਿੰਘ ਇੱਕ ਵਾਰ ਉੱਥੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਕਿਸੇ ਫੰਕਸ਼ਨ ਦੇ ਵਿੱਚ ਸ਼ਾਮਲ ਹੋਣ ਲਈ ਆਏ, ਤੇ ਉੱਥੇ ਦੇ ਵਾਈਸ ਚਾਂਸਲਰ ਬੀਬੀ ਉਹਨਾਂ ਨੂੰ ਕਹਿੰਦੇ ਬਈ ਜੀ ਤੁਸੀਂ ਉਹ ਗੱਲ ਨਾ ਤੋਰਿਓ। ਕਹਿੰਦਾ ਫਿਰ ਇਹ ਤੋਂ ਬਿਨਾਂ ਫਿਰ ਗੱਲ ਮੈਂ ਕੀ ਕਰਨੀ ਹੈ।
ਹੂੰ
ਤੇ ਉੱਥੇ ਸਾਰੇ ਵਿਦਵਾਨਾਂ ਨੇ ਉਹਨਾਂ ਨੂੰ ਮਸਾਂ ਉਹਨਾਂ ਦੀਆਂ ਮਿੰਨਤਾਂ ਕਰਕੇ ਉਹਨਾਂ ਨੂੰ ਬਿਠਾਇਆ ਸੀਗਾ।
ਜੀ।
ਇਸ ਤਰ੍ਹਾਂ ਦੀਆਂ ਕੰਟਰੋਵਰਸੀ ਰੇਜ਼ ਹੋ ਜਾਂਦੀਆਂ ਨੇ। ਉਹ ਹਿਸਟੋਰੀਅਨ ਨੇ ਬੜੇ ਵੱਡਾ ਨੇ ਇੱਕ ਇਸ ਤਰ੍ਹਾਂ ਦਾ ਦਿੱਤਾ ਸੀ ਜਿਹਦੇ ਬਾਰੇ ਉਹਨਾਂ ਨੂੰ ਮੁੜ ਕੇ ਮਾਫੀ ਮੰਗਣੀ ਪਈ ਸੀ।
ਖੈਰ, ਅੱਜ ਦਾ ਇਹ ਮਾਮਲਾ ਕਹਿ ਸਕਦੇ ਹਾਂ ਕਿ ਕਈ ਪੱਖਾਂ ਪਹਿਲੂਆਂ ਉੱਤੇ ਉੱਭਰਿਆ ਹੋਇਆ ਹੈ, ਵਾਦ ਵਿਵਾਦ ਦਾ ਵੱਡੇ ਪੱਧਰ ਉੱਤੇ ਹਿੱਸਾ ਬਣਿਆ ਹੋਇਆ ਹੈ ਤੇ ਬੜੇ ਵਿਸਤਾਰ ਨਾਲ ਕਹਿ ਸਕਦੇ ਹਾਂ ਕਿ ਖੋਲ੍ਹਿਆ। ਸਾਡੇ ਨਾਲ ਦਰਸ਼ਕਾਂ ਸਨੇਹ ਨੂੰ ਦੱਸ ਦਈਏ ਕਿ ਜੁੜੇ ਸਨ ਉੱਘੇ ਰਾਜਸੀ ਮਾਹਰ, ਵੱਡੇ ਲੇਖਕ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-mission punjabi ਲਈ ਵਡਮੁੱਲਾ ਹੀ ਨਹੀਂ ਕਹਿ ਸਕਦੇ ਹਾਂ ਕਿ ਕਈ ਪੱਖਾਂ ਤੋਂ ਅਹਿਮ ਜਿਹੜਾ ਤੁਸੀਂ ਅੱਜ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
E mission Punjabi.